ਵੈਸੇ ਹੁੰਦਾ ਕੀ ਹੈ ਜੀ, ਅੱਜ ਮੈਂ ਚੱਲਾ ਸੀ ਲੁਧਿਆਣੇ ਕਿਉਂਕਿ ਮੋਹਰੇ ਬਹੁਤ ਸਾਰੇ ਵਿਆਹ ਆ ਰਹੇ ਆ, ਸੁੱਖਾਂ ਦੇ ਪ੍ਰੋਗਰਾਮ ਆ ਰਹੇ ਆ। ਮੈਨੂੰ ਇਦਾਂ ਦੀ ਇੱਕ ਬਲੇਜ਼ਰ ਚਾਹੀਦਾ ਸੀ, ਇਦਾਂ ਦੀ ਇੱਕ ਜੈਕਟ ਚਾਹੀਦੀ ਸੀ। ਜਦ ਮੈਂ ਲੁਧਿਆਣੇ ਵੱਲ ਨੂੰ ਗੱਡੀ ਮੋੜੀ ਹੈ ਰੇਲਵੇ ਰੋਡ ਤੋਂ, ਤਾਂ ਮੇਰੀ ਪਹਿਲੇ ਹੀ ਨਿਗਾਹ ਆਹ ਦੁਕਾਨ ਤੇ ਪਈ ਹੈ ਜੀ, Ludhiana factory outlet winter sale. ਹੂੰ
ਟੂ ਬਾਕਸ ਦੇ ਵਿੱਚ ਚਾਰ ਕਲਰ ਆ ਜੀ।
ਹੂੰ
ਟੂ ਬਾਕਸ ਚਾਰ ਕਲਰ ਆ ਜੀ। ਗ੍ਰੇ ਵੀ ਹੈ ਜੀ, ਟੈਨ ਵੀ ਹੈ, ਬਲੈਕ ਵੀ ਹੈ ਤੇ ਇੱਕ ਕਲਰ ਆ ਵੀ ਹੈ ਸਰ ਜੀ।
ਹੂੰ ਠੀਕ ਹੈ। ਹੂੰ ਮਤਲਬ ਚੁਆਇਸ ਬਹੁਤ ਹੈ, ਸਾਈਜ਼ ਸਾਰੇ ਮਿਲ ਜੂਗੇ।
ਇਹ ਟੂ, ਹਾਂਜੀ, ਚੁਆਇਸ, ਹਾਂਜੀ, ਸਾਈਜ਼ ਵੀ ਸਾਰੇ ਮਿਲਣਗੇ, ਚੁਆਇਸ ਵੀ ਸਾਰੀ ਹੈ ਸਰ ਜੀ।
ਹੂੰ ਅੱਛਾ। ਹੂੰ
ਤੁਸੀਂ ਦੇਖਿਆ ਹੋਣਾ, ਇੱਕ ਤਾਂ ਸਟਾਫ ਸਟਾਫ ਵੀ ਵਧੀਆ ਜੀ, ਇੱਕ ਲਾਈਟ weight ਹੈ ਜੀ।
ਹੂੰ ਹੂੰ ਖੋਲ ਕੇ ਦਿਖਾ ਦੇ। ਲਾਈਟ weight ਬਹੁਤ ਆ, ਵਾਟਰਪ੍ਰੂਫ ਵੀ ਲੱਗਦੀ ਹੈ ਮੈਨੂੰ।
ਲਾਈਟ weight ਬਹੁਤ ਹੈ ਜੀ, ਉੱਪਰੋਂ ਗਰਮ। ਹਾਂਜੀ, ਹਲਕੀ ਚੀਜ਼ ਆਪਾਂ ਜਿਵੇਂ ਮੰਗਦੇ ਆ ਨਾ ਜੀ ਅੱਜ ਕੱਲ੍ਹ, ਵੀ ਜ਼ਿਆਦਾ ਭਾਰਾ ਨਾ ਚੱਕਣਾ ਪਵੇ ਆਪਾਂ ਨੂੰ, ਹਲਕੀ ਜਿਹੀ।
ਹੂੰ ਹਾਂ, ਜਦੋਂ ਹੁਣ ਆਹ ਪਾ ਕੇ ਬਹੁਤ ਨਿੱਘਾ ਹੋਇਆ ਆ।
ਹਾਂਜੀ ਹਾਂਜੀ।
ਪ੍ਰਾਈਸ ਇਹਦਾ ਕਿੰਨਾ ਜੀ?
ਪ੍ਰਾਈਜ਼ ਇਹਦਾ ਸਰ ਤੇਰਾਂ ਸੌ, ਇਕੱਤੀ ਸੌ ਨੜਿਨਵੇਂ ਲੈਸ ਲੈਸ ਕਰ।
ਤੇਰਾਂ ਸੌ। ਅੱਛਾ, ਇਹ ਮਾਰਕੀਟ ਵਿੱਚ ਹਾਂ ਬੱਤੀ ਸੌ ਤੇਤੀ ਸੌ ਮਾਰਕੀਟ 'ਚ ਇਹਦੇ ਮਿਲਦੀ ਆ ਕਿ ਜਿੰਨੇ ਕਸਟਮਰ ਇੱਥੇ ਆਏ ਹੋਏ ਆ।
ਹਾਂਜੀ, ਮਿਲ
ਔਰ ਇੱਕ ਗੱਲ ਹੋਰ ਮੈਂ ਦੱਸ ਦਵਾਂ, ਜੇ ਤੁਸੀਂ ਪੂਰੇ ਸਟੋਰ ਤੇ ਨਜ਼ਰ ਮਾਰੋਗੇ, ਇੰਨੀ ਕਲਰ ਕਲੈਕਸ਼ਨ ਆ, ਜਿਹੜੀਆਂ ਮੇਰੀਆਂ ਭੈਣਾਂ ਦਾ ਜਿਹੜਾ ਵੀ ਮਰਜ਼ੀ ਫੇਵਰੇਟ ਕਲਰ ਆ ਉਹ ਇੱਥੇ ਮਿਲ ਜਾਊਗਾ, ਅਵੇਲੇਬਲ ਕਰਾ ਦੇਣਗੇ। ਹਾਂ, ਜੇ ਕਿਤੇ ਸਾਡੀ ਭੈਣ ਨੇ ਵਿਆਹ ਤੇ ਜਾਣਾ, ਵਿਆਹ ਦੇਖਣ ਜਾਣਾ, ਸ਼ਰੀਕੇ ਭਾਈਚਾਰੇ ਜਾਣਾ, ਤਾਂ ਫਿਰ ਚੀਜ਼ ਤਾਂ ਵਧੀਆ ਚਾਹੀਦੀ ਆ।
ਜੇ ਆਪਾਂ, ਹਾਂਜੀ ਹਾਂਜੀ ਹਾਂਜੀ, ਡਿਜ਼ਾਇਨਿੰਗ ਵੀ ਸਰ, ਡਿਜ਼ਾਇਨਿੰਗ ਵੀ ਮਿਲੂਗੀ। ਠੀਕ ਹੈ ਜੀ ਸਭ।
ਹਾਂ, ਇੱਕ ਗੱਲ ਮੈਨੂੰ ਇਹਨਾਂ ਦੀ ਬੜੀ ਉਮਦਾ ਲੱਗੀ, ਹਰ ਆਰਟੀਕਲ ਦਾ ਵੱਖਰਾ ਵੱਖਰਾ ਡਿਜ਼ਾਈਨ ਆ।
ਹਾਂਜੀ, ਵੱਖਰਾ ਵੱਖਰਾ ਡਿਜ਼ਾਈਨ।
ਜੇ ਆਹ ਮਹਿੰਗਾ ਹੋਣਾ।
ਨਹੀਂ ਨਹੀਂ ਸਰ, ਇਹ ਵੀ ਨਹੀਂ ਮਹਿੰਗਾ ਹੋਣਾ ਸਰ, ਤੁਸੀਂ ਆਪ ਹੀ ਦੇਖ ਲਿਓ।
ਹੂੰ ਹੂੰ ਤੇਰਾਂ ਸੌ।
ਲਓ ਜੀ, ਤੇਰਾਂ ਸੌ ਜੀ। ਇਹ ਸ਼ਾਰਟ ਆ ਗਏ ਸਰ।
ਮੈਂ ਕਿਹਾ ਇੱਥੇ ਬੋ ਲੱਗੀ ਸ਼ਾਇਦ ਮਹਿੰਗਾ ਹੋਵੇ।
ਨਹੀਂ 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 ਸਰ, ਤੁਸੀਂ ਆਪ ਹੀ ਦੇਖ ਲਓ।
ਇਹ ਤਾਂ ਬਹੁਤ ਅੱਛਾ ਪੀਸ ਹੈ, ਬਹੁਤ ਪਿਆਰਾ ਪੀਸ ਹੈ। ਔਰ ਮੈਨੂੰ ਲੱਗਿਆ ਸੀ ਕਿ ਛੱਬੀ ਸਤਾਈ ਸੌ ਤੱਕ ਤਾਂ ਹੋਊਗਾ, ਤੇਰਾਂ ਸੌ।
ਤੁਸੀਂ ਕਿੰਨਾ ਗੈਸ ਕਰਿਆ ਸਰ ਇਹਦਾ? ਨਹੀਂ ਨਹੀਂ ਸਰ, ਆਹ ਤੁਸੀਂ ਆਪ ਹੀ ਦੇਖ ਲਓ।
ਤੇ ਮਾਰਕੀਟ 'ਚ ਕਿੰਨਾ ਪ੍ਰਾਈਸ ਹੋਊਗਾ ਇਹਦਾ?
ਮਾਰਕੀਟ 'ਚ ਤਾਂ ਸਰ ਛੇ ਹਜ਼ਾਰ, ਸੱਤ ਹਜ਼ਾਰ ਇੱਦਾਂ ਚੱਲਦਾ, ਅਲੱਗ ਅਲੱਗ ਕੰਪਨੀ ਦਾ।
ਹੂੰ ਬਹੁਤ ਪਿਆਰਾ ਪੀਸ ਹੈ ਦੇਖੋ ਕਿ ਬੜਾ ਤੇ ਡਿਜ਼ਾਈਨੇਬਲ ਪੀਸ ਲੱਗਦਾ ਮੈਨੂੰ।
ਹਾਂਜੀ।
ਲੱਗਦਾ ਇਹਦਾ ਪ੍ਰਾਈਸ ਘੱਟੋ ਘੱਟ ਵੀ ਪੱਚੀ ਛੱਬੀ ਸੌ ਤਾਂ ਹੋਊਗਾ।
ਨਹੀਂ ਭਾਜੀ,
ਹੂੰ
ਪੰਦਰਾਂ ਸੌ ਹੈ ਜੀ।
ਅੱਛਾ, ਮਿਹਨਤ ਕਿੰਨੀ ਹੋਈ ਹੋਈ ਹੋਵੇਗੀ ਨਾ ਜਦੋਂ ਇਹਨੂੰ ਤਿਆਰ ਕੀਤਾ ਪੀਸ ਨੂੰ।
ਹਾਂਜੀ, ਆਰਟੀਕਲ ਤੇ ਡਿਜ਼ਾਈਨਿੰਗ ਵੀ ਹੈ ਸਰ ਬਹੁਤ ਸਰ, ਸਟੱਫ ਵੀ ਵਧੀਆ ਸਰ।
ਸਫਾਈ ਬਹੁਤ ਅੱਛੀ ਹੈ, ਆਰਟੀਕਲ ਯੂਨੀਕ ਯੂਨੀਕ ਪੀਸ ਹੈ, ਸਟੱਫ ਵੀ ਵਧੀਆ ਔਰ ਪਾਰਟੀ ਵੇਅਰ ਵੀ ਆ।
ਹਾਂਜੀ ਹਾਂਜੀ ਸਰ।
ਤਾਂ ਮੈਨੂੰ ਲੱਗਿਆ ਸੀ ਘੱਟੋ ਘੱਟ ਪੱਚੀ ਛੱਬੀ ਸੌ ਦਾ ਹੋਊਗਾ, ਲੇਕਿਨ ਇਹ ਦੱਸਦੇ ਆ ਕਿ ਪੰਦਰਾਂ ਸੌ ਰੁਪਏ ਦਾ ਸਟਾਕ ਇਹਨਾਂ ਕੋਲ ਹੈ ਵਿਦ ਬ੍ਰਿਲੀਅੰਟ ਸਟੱਫ, ਇੰਪ੍ਰੈਸਿਵ ਬਹੁਤ ਹੈ ਹਰ ਇੱਕ ਆਰਟੀਕਲ, ਜਿਹੜਾ ਤੁਹਾਨੂੰ ਸ਼ਹਿਰ 'ਚ ਬਹੁਤ ਮਹਿੰਗਾ ਮਿਲਣ ਵਾਲਾ ਹੈ।
ਨਹੀਂ ਸਰ, ਪੰਦਰਾਂ ਸੌ। ਹਾਂਜੀ,
ਔਰ
ਇਹਦਾ ਪ੍ਰਾਈਸ ਦੱਸ ਦਿਓ ਤੁਸੀਂ ਸਰ।
ਨੌ ਸੌ ਤੁਹਾਡਾ ਰੇਟ ਡਿਸਕਾਊਂਟਡ ਕਰਕੇ ਮੈਂ ਕਹਿ ਰਿਹਾ ਛੇ ਸੌ।
ਡਿਸਕਾਊਂਟ ਤੇ ਦੇਖ ਲਓ ਇਹਦਾ।
ਯਾਰ ਮਤਲਬ ਕੋਈ ਵੀ ਪੀਸ ਛੱਡਣ ਵਾਲਾ ਨਹੀਂ ਆ।
ਨਹੀਂ ਸਰ।
ਇੱਕ ਪਾਸੇ Branded ਵਾਰਮ Blazer ਜੈਕਟਸ ਦੀ ਕੀਮਤ ਪੜ੍ਹ ਕੇ, ਜਾਣੀ ਕਿ ਪੈਂਹਠ ਸੌ, ਪਝੱਤਰ ਸੌ, ਅੱਠ ਹਜ਼ਾਰ, ਨੌ ਹਜ਼ਾਰ ਪੜ੍ਹ ਕੇ, ਦੇਖ ਕੇ, ਟੈਗ ਦੇਖ ਕੇ ਮੇਰੇ ਵਰਗਾ ਬੰਦਾ ਸੋਚਦਾ ਹੈ ਕਿ ਯਾਰ ਕਦ ਅਸੀਂ ਵਾਰਮ fashionable clothes ਪਾਵਾਂਗੇ। ਮਨ ਵਿੱਚ ਉੱਠਦੇ ਨੇ ਸਵਾਲ ਸਾਥੀਓ। ਪਰ ਸੁਣਿਆ nawanshahr railway road ਤੇ Ludhiana factory outlet winter sale, ਯਾਨੀ ਕਿ ਨਿੱਘੇ ਕੱਪੜਿਆਂ ਦੀ sale ਲੱਗ ਗਈ ਹੈ ਔਰ ਇਹਨਾਂ ਦੀ ਪੂਰੇ ਜ਼ਿਲ੍ਹੇ ਵਿੱਚ ਹੈ ਧਮਾਲ ਦੋਸਤੋ। ਲੇਕਿਨ ਜੇਕਰ ਤੁਹਾਨੂੰ ਮੈਂ ਇਹ ਗੱਲ ਆਖਾਂ ਕਿ ਇੱਥੇ ਇਸ ਸ਼ੋਰੂਮ ਦੇ ਅੰਦਰ, ਇਸ ਦੁਕਾਨ ਦੇ ਅੰਦਰ ਲੁਧਿਆਣੇ ਨਾਲੋਂ ਵੀ ਸਸਤੇ ਰੇਟਾਂ ਤੇ blazer, warm blazer, warm jacket, fluffy jacket, ਮਤਲਬ ਜਿਹੜੀ ਵੀ ਚੀਜ਼ ਅੱਜ ਕੱਲ੍ਹ ਡਿਮਾਂਡ ਵਿੱਚ ਹੈ, ਚਾਹੇ ਉਹ ਜੈਂਟਸ ਦੀ ਹੋਵੇ ਚਾਹੇ ਫੀਮੇਲ ਦੀ ਹੋਵੇ, ਤਾਂ ਤੁਸੀਂ ਵੀ ਕਹੋਗੇ ਕਿ ਯਾਰ ਸਟੱਫ ਦੇਖ ਕੇ ਬਾਈ ਇਹ ਤਾਂ ਹੋ ਗਈ ਹੈ ਨਿਰੀ ਕਮਾਲ ਸਾਥੀਓ, ਇਹ ਤਾਂ ਹੋ ਗਈ ਹੈ ਨਿਰੀ ਕਮਾਲ ਸਾਥੀਓ। ਹਾਂਜੀ, ਕੀ ਐਡਰੈਸ ਪੁੱਛ ਰਹੇ ਹੋ ਤਾਂ ਕਨਫਰਮ ਕਰ ਦਵਾਂ, ਜਦ ਨਹਿਰੂ ਗੇਟ ਤੁਸੀਂ ਰੇਲਵੇ ਰੋਡ ਵੱਲ ਮੁੜੋਗੇ ਤਾਂ ਬਿਲਕੁਲ ਲੋਕੇਸ਼ਨ ਹੈ ਨਾਲੋਂ ਨਾਲ ਸਾਥੀਓ, ਲੋਕੇਸ਼ਨ ਹੈ ਨਾਲੋਂ ਨਾਲ ਸਾਥੀਓ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਆਪਣਾ ਸ਼ਹਿਰ ਨਾ ਬਹੁਤ ਮਹਿੰਗਾ, ਇੱਥੇ ਕੱਪੜਾ ਬਹੁਤ ਮਹਿੰਗਾ, ਤੇ ਜਿਹੜੀ ਚੀਜ਼ ਟ੍ਰੈਂਡ 'ਚ ਆ ਜਾਵੇ, ਚਾਹੇ ਫਿਰ ਉਹ ਇਦਾਂ ਦਾ ਬਲੇਜ਼ਰ ਹੋਵੇ, ਜੈਕਟ ਟਾਈਪ ਬਲੇਜ਼ਰ ਹੋਵੇ, ਚਾਹੇ ਇਦਾਂ ਦੀ ਫਲਫੀ ਜੈਕਟ ਹੋਵੇ, ਫਿਰ ਉਹਦਾ ਰੇਟ ਤਾਂ ਸਿਖਰਾਂ ਤੇ ਚੜ ਜਾਂਦਾ। ਵੈਸੇ ਹੁੰਦਾ ਕੀ ਹੈ ਜੀ, ਅੱਜ ਮੈਂ ਚੱਲਾ ਸੀ ਲੁਧਿਆਣੇ ਕਿਉਂਕਿ ਮੋਹਰੇ ਬਹੁਤ ਸਾਰੇ ਵਿਆਹ ਆ ਰਹੇ ਆ, ਸੁੱਖਾਂ ਦੇ ਪ੍ਰੋਗਰਾਮ ਆ ਰਹੇ ਆ। ਮੈਨੂੰ ਇਦਾਂ ਦੀ ਇੱਕ ਬਲੇਜ਼ਰ ਚਾਹੀਦਾ ਸੀ, ਇਦਾਂ ਦੀ ਇੱਕ ਜੈਕਟ ਚਾਹੀਦੀ ਸੀ। ਜਦ ਮੈਂ ਲੁਧਿਆਣੇ ਵੱਲ ਨੂੰ ਗੱਡੀ ਮੋੜੀ ਹੈ ਰੇਲਵੇ ਰੋਡ ਤੋਂ, ਤਾਂ ਮੇਰੀ ਪਹਿਲੇ ਹੀ ਨਿਗਾਹ ਆਹ ਦੁਕਾਨ ਤੇ ਪਈ ਹੈ ਜੀ, Ludhiana factory outlet winter sale. ਮੈਂ ਸੋਚਿਆ ਯਾਰ ਲੁਧਿਆਣੇ ਜਾਵਾਂਗੇ, ਗੱਡੀ ਦੇ ਟਾਇਰ ਘਿਸਣੇ ਆ, ਗੱਡੀ 'ਚ ਤੇਲ ਪੈਣਾ, ਟੋਲ ਟੈਕਸ ਦੇਵਾਂਗੇ, ਹੋਰ ਬਹੁਤ ਖਰਚੇ ਹੋ ਜਾਂਦੇ ਆ, ਤਾਂ ਕਿਉਂ ਨਾ ਇੱਥੇ ਇੱਕ ਵਾਰੀ ਟਰਾਈ ਕੀਤਾ ਜਾਵੇ। ਪਰ ਸਾਥੀਓ, ਤੁਸੀਂ ਹੈਰਾਨ ਹੋ ਜਾਓਗੇ ਜਦ ਅਸੀਂ ਦੁਕਾਨ ਦੇ ਅੰਦਰ ਗਏ ਆ ਤਾਂ ਇਹਨਾਂ ਕੋਲ ਇੰਨੀ ਵੈਰਾਈਟੀ ਆ, ਇੰਨਾ ਸਟੱਫ ਹੈ ਔਰ ਇੰਨਾ ਅੱਛਾ ਫੈਬਰਿਕ ਹੈ, ਚੁਆਇਸ ਇੰਨੀ ਜ਼ਿਆਦਾ, ਮਤਲਬ ਹਰ ਕੱਪੜਾ ਚੜ੍ਹਦੇ ਤੋਂ ਚੜ੍ਹਦਾ ਦੇਖ ਕੇ ਪਹਿਲਾਂ ਤਾਂ ਤਬੀਅਤ ਖੁਸ਼ ਹੋ ਗਈ। ਪਰ ਮੈਨੂੰ ਲੱਗਿਆ ਯਾਰ ਰੇਟ ਕਿਤੇ ਮਹਿੰਗਾ ਨਾ ਹੋਵੇ, ਕਿਉਂਕਿ ਆਲੇ ਦੁਆਲੇ ਐਦਾਂ ਦੀ ਬਲੇਜ਼ਰ ਪੈਂਹਠ ਸੌ ਸੱਤ ਹਜ਼ਾਰ ਤੋਂ ਥੱਲੇ ਨਹੀਂ ਮਿਲਦੀ। ਪਰ ਮੈਂ ਨਾ ਆਹ ਟੈਗ ਦੇਖਿਆ, ਹੁਣ ਤਾਂ ਮੈਂ ਇਹ ਖਰੀਦ ਲਈ ਹੈ, ਇੱਥੇ ਪੰਤਾਲੀ ਸੌ ਨੜਿਨਵੇਂ ਲਿਖਿਆ ਸੀ। ਮੈਂ ਕਿਹਾ ਚੱਲ ਯਾਰ ਪੈਂਹਠ ਸੌ ਤਾਂ ਨਹੀਂ ਲਿਖਿਆ, ਲੇਕਿਨ ਫਿਰ ਥੱਲੇ ਇਹ ਕਹਿੰਦੇ ਸਾਡਾ ਰੇਟ ਇੱਕੀ ਸੌ ਆ। ਪਰ ਲੋਹੜੀ ਕਰਕੇ ਇਹਨਾਂ ਨੇ ਮੈਨੂੰ ਇਹ ਜਿਹੜੀ ਬਲੇਜ਼ਰ ਟਾਈਪ ਜੈਕਟ ਹੈ, ਸਿਕਸ ਪਾਕਟ ਕਹਿੰਦੇ ਆ ਇਹਨੂੰ, ਦੋ ਚਾਰ ਤੇ ਆ ਛੇ, ਇਹ ਮੈਨੂੰ ਦੋ ਹਜ਼ਾਰ ਦੀ ਦਿੱਤੀ। ਤੇ ਆਹ ਜਿਹੜੀ ਜੈਕਟ ਆ ਫਲਫੀ, ਇਹ ਮੈਂ ਇਹਨਾਂ ਤੋਂ ਤੇਰਾਂ ਸੌ ਦੀ ਲਈ ਆ। ਤੁਸੀਂ ਦੇਖੋ ਬ੍ਰਾਂਡਿੰਗ ਵੀ ਹੋਈ ਹੋਈ ਹੈ, ਕੁਆਲਿਟੀ ਕਿਹੋ ਜਿਹੀ ਹੈ ਸਾਰੀ ਅੰਦਰ ਚੱਲ ਕੇ ਦਿਖਾਵਾਂਗੇ। ਪਰ ਮੇਰਾ ਫਿਰ ਤੇਤੀ ਸੌ 'ਚ ਹੀ ਤੁਸੀਂ ਇਹ ਹਿਸਾਬ ਕਿਤਾਬ ਲਾ ਲਓ ਕਿ ਇੰਨੀ ਵਧੀਆ ਸ਼ਾਪਿੰਗ ਹੋ ਗਈ। ਜੇ ਮੈਂ ਸ਼ਹਿਰ ਚੋਂ ਕਿਸੇ ਸ਼ੋਰੂਮ ਚੋਂ ਖਰੀਦਣ ਦੀ ਕੋਸ਼ਿਸ਼ ਕਰਦਾ ਤਾਂ ਮੈਨੂੰ ਕੱਲੀ ਆਹੀ ਪੈਂਹਠ ਸੌ 'ਚ ਮਿਲਣੀ ਸੀ। ਤਾਂ ਇੱਕ ਕੱਪੜਾ ਲੈਣ ਆਉਂਗੇ, ਚਾਰ ਲੈ ਕੇ ਜਾਉਂਗੇ, ਉਹ ਕਿਵੇਂ ਹੋਵੇਗਾ ਉਹ ਵੀ ਅੰਦਰ ਚੱਲ ਕੇ ਦਿਖਾਵਾਂਗੇ। ਲੇਕਿਨ ਇੰਨੇ ਆਰਟੀਕਲ ਅੱਛੇ ਆ ਔਰ ਇੰਨੇ ਯੂਨੀਕ ਆਰਟੀਕਲ ਆ, ਮਤਲਬ ਤੁਹਾਡੀ ਤਬੀਅਤ ਰੂਹ ਖੁਸ਼ ਹੋਣ ਵਾਲੀ ਆ। ਤਾਂ ਮੈਂ ਸੋਚਿਆ ਕਿ ਕਿਉਂ ਨਾ ਜੇ ਮੈਂ ਸ਼ਾਪਿੰਗ ਕਰ ਲਈ ਹੈ ਤਾਂ ਕੈਮਰੇ ਦੀ ਨਿਗਾਹ ਨਾਲ ਜਿਹੜਾ ਸਾਡਾ ਪਰਿਵਾਰ ਘਰ ਬੈਠਾ ਵੀਡੀਓ ਦੇਖ ਰਿਹਾ ਉਹਨਾਂ ਨੂੰ ਇਸ ਸ਼ੋਰੂਮ ਦਾ ਵਿਜ਼ਿਟ ਕਰਾ ਦਈਏ, ਇਸ ਦੁਕਾਨ ਦਾ ਵਿਜ਼ਿਟ ਕਰਾ ਦਈਏ, ਕਿਉਂਕਿ ਸੁੱਖਾਂ ਦੇ ਪ੍ਰੋਗਰਾਮ ਤਾਂ ਮੂਹਰੇ ਤੁਹਾਡੇ ਵੀ ਆਉਣ ਵਾਲੇ ਆ ਨਾ। ਤਾਂ ਆਓ ਅੰਦਰ ਚੱਲਦੇ ਆਂ। ਆ ਗੱਡੀ 'ਚ ਰੱਖ ਦੇ। ਹਰ ਕੱਪੜਾ ਚੜ੍ਹਦੇ ਤੋਂ ਚੜ੍ਹਦਾ, ਕਿੰਨਾ ਸਟਾਕ ਹੈ ਇਹਨਾਂ ਦੇ ਕੋਲ। ਔਰ ਇਸ ਸਮੇਂ ਅਸੀਂ ਮੌਜੂਦ ਹਾਂ ਜੀ ਇਹਨਾਂ ਦੇ ਜੈਂਟਸ ਪੋਰਸ਼ਨ ਵਿੱਚ, ਜਿੱਥੇ ਇਹਨਾਂ ਕੋਲ ਬਲੇਜ਼ਰ ਬਹੁਤ ਸਾਰੇ ਨੇ। ਵੀਰ ਜੀ ਨੇ ਆਹ ਬਲੇਜ਼ਰ ਤਾਂ ਪਹਿਲਾਂ ਮੈਨੂੰ ਸਿਲੈਕਟ ਕਰਵਾ ਦਿੱਤਾ, ਹੁਣ ਅਸੀਂ ਇਹਨਾਂ ਤੋਂ ਪੁੱਛਦੇ ਹਾਂ ਕਿ ਸਾਡੇ ਭਰਾਵਾਂ ਲਈ ਹੋਰ ਕੀ ਕੀ ਹੈ, ਭੈਣਾਂ ਲਈ ਵੀ ਅਸੀਂ ਨਾਲ ਦੀ ਨਾਲ ਦਿਖਾਉਂਦੇ ਰਹਿਣਾ। ਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਹੋਰ ਜੀ ਠੀਕ ਠਾਕ ਹੋ ਜੀ?
ਠੀਕ ਹੈ ਜੀ। ਅੱਛਾ, ਬਲੇਜ਼ਰ ਦਿਖਾ ਦਿਓ। ਜਿਵੇਂ ਮੈਨੂੰ ਆ ਬਲੇਜ਼ਰ ਸਿਲੈਕਟ ਕਰਾਇਆ, ਉਵੇਂ ਹੀ ਅਸੀਂ ਸਾਡੀ ਜਿਹੜੀ ਫੈਮਿਲੀ ਆ ਘਰ ਬਹਿ ਕੇ ਦੇਖ ਰਹੀ ਆ ਉਹਨਾਂ ਨੂੰ ਸਿਲੈਕਟ ਕਰਾਉਣਾ, ਕਿਉਂਕਿ ਜਿਹੜੇ ਮੇਰੇ ਭਰਾ ਮੇਰੀਆਂ ਭੈਣਾਂ ਬਲੇਜ਼ਰ ਪਹਿਨਣ ਦੇ ਸ਼ੌਕੀਨ ਆ ਉਹਨਾਂ ਲਈ ਇਹੀ ਰਾਈਟ ਟਾਈਮ ਹੈ, ਕਿਉਂਕਿ ਪੰਦਰਾਂ ਵੀਹਾਂ ਦਿਨਾਂ ਬਾਅਦ ਤਾਂ ਤੁਹਾਨੂੰ ਪਤਾ ਥੋੜੀ ਥੋੜੀ ਸਰਦੀ ਘਟ ਜਾਣੀ ਆ।
ਹਾਂਜੀ ਹਾਂਜੀ ਸਰ, ਘੱਟ ਜਾਣੀ ਹਾਂਜੀ।
ਔਰ ਆਹ ਦੇਖੋ ਜਿਹੜਾ ਮੈਂ ਬਲੇਜ਼ਰ ਪਹਿਨੇ ਆ, ਮੇਰਾ ਹੀ ਕੰਬਲ ਆ, ਫੈਬਰਿਕ ਬਹੁਤ ਅੱਛਾ, ਫਿਟਿੰਗ ਬਹੁਤ ਅੱਛੀ ਦਿੱਤੀ ਹੈ। ਦੇਖੋ ਇਹਨਾਂ ਨੇ ਮੇਰਾ ਕੋਈ ਮੇਚ ਨਹੀਂ ਸੀ ਲਿਆ, ਮੇਰਾ ਨਾਪਾ ਨਹੀਂ ਸੀ ਲਿਆ, ਫਿਰ ਵੀ ਫਿਟਿੰਗ ਕਿੰਨੀ ਅੱਛੀ ਹੈ, ਕਿੰਨੀ ਪ੍ਰੋਪਰ ਆਈ ਹੋਈ ਹੈ। ਸਰਦਾਰ ਜੀ, ਇਦਾਂ ਦੇ ਪੀਸ ਸਾਡੇ ਪਰਿਵਾਰਕ ਮੈਂਬਰਾਂ ਨੂੰ ਦਿਖਾ ਦਿਓ।
ਜ਼ਰੂਰ ਸਰ ਜੀ। ਇਹ ਟੂ ਬਾਕਸ ਵੀ ਹੈ ਭਾਜੀ।
ਹੂੰ
ਟੂ ਬਾਕਸ ਦੇ ਵਿੱਚ ਚਾਰ ਕਲਰ ਆ ਜੀ।
ਹੂੰ
ਟੂ ਬਾਕਸ ਚਾਰ ਕਲਰ ਆ ਜੀ। ਗ੍ਰੇ ਵੀ ਹੈ ਜੀ, ਟੈਨ ਵੀ ਹੈ, ਬਲੈਕ ਵੀ ਹੈ ਅਤੇ ਇੱਕ ਕਲਰ ਆ ਵੀ ਹੈ ਸਰ ਜੀ।
ਹੂੰ ਠੀਕ ਹੈ। ਹੂੰ ਮਤਲਬ ਚੁਆਇਸ ਬਹੁਤ ਹੈ, ਸਾਈਜ਼ ਸਾਰੇ ਮਿਲ ਜੂਗੇ।
ਇਹ ਟੂ ਹਾਂਜੀ ਚੁਆਇਸ, ਹਾਂਜੀ ਸਾਈਜ਼ ਵੀ ਸਾਰੇ ਮਿਲਣਗੇ, ਚੁਆਇਸ ਵੀ ਸਾਰੀ ਹੈ ਸਰ ਜੀ।
ਹੂੰ ਅੱਛਾ, ਮੈਨੂੰ ਇੱਕ ਹੋਰ ਗੱਲ ਪਤਾ ਲੱਗੀ ਹੈ, ਕਹਿੰਦੇ ਕਿ ਸਟਾਕ ਮੁੜ ਮੁੜ ਕੇ ਮੰਗਾਉਣਾ ਪੈਂਦਾ, ਡਿਮਾਂਡ ਬਹੁਤ ਆ।
ਹਾਂਜੀ ਸਰ ਜੀ, ਹਾਂਜੀ ਬਹੁਤ ਡਿਮਾਂਡ ਹੈ ਜੀ, ਕਿਉਂਕਿ ਸਾਰਾ ਜਿਹੜਾ ਵੀ ਆਰਟੀਕਲ ਸਾਰਾ ਦੁਬਾਰੋਂ ਆ ਰਿਹਾ ਸਰ, ਦੋ ਦੋ ਵਾਰ ਤਿੰਨ ਤਿੰਨ ਵਾਰ ਨਾ ਜੀ ਆ ਰਿਹਾ ਜੀ, ਕਿਉਂਕਿ ਪ੍ਰਾਈਜ਼ ਵੀ ਜੈਨੂਅਨ ਹੈ ਜੀ ਸਰ, ਪ੍ਰਾਈਜ਼ ਵੀ ਬਹੁਤ ਘੱਟ ਹੈ ਜੀ, ਅਲੱਗ ਅਲੱਗ ਪ੍ਰਾਈਜ਼ ਸਾਰੇ ਜਾਣੀ ਕਿ ਘੱਟ ਰੇਟ ਹੈ ਜੀ, ਜੋ ਵੀ ਉਰੇ ਮਾਰਕੀਟ 'ਚੋਂ ਨਹੀਂ ਮਿਲਦੇ ਜੀ।
ਹੂੰ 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 ਆਪਾਂ ਇੱਕ ਵਾਰੀ ਇਹਦੇ ਅੰਦਰਲਾ ਮਟੀਰੀਅਲ ਦਿਖਾ ਦਈਏ, ਦੇਖੋ। ਹੂੰ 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 ਮੈਂ ਉਹੀ ਕਹਿੰਦਾ ਨਾ, ਇੱਕ ਵਾਰੀ ਆਪਾਂ ਜੀ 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 ਮੈਂ ਉਸ ਪਾਸੇ ਵੀ ਆਵਾਂਗੇ, ਰੇਟ ਦਾ ਕੰਪੈਰੀਜ਼ਨ ਕਰਕੇ ਵੀ ਦੱਸਾਂਗੇ। ਪਰ ਸਾਥੀਓ ਅੰਦਰਲਾ ਮਟੀਰੀਅਲ ਦੇਖ ਲਓ। ਸਰਦਾਰ ਜੀ, ਇਸ ਦੇਖੋ ਕਿੰਨਾ ਕੱਪੜਾ ਸੌਫਟ ਲੱਗਿਆ ਹੋਇਆ, ਅੰਦਰੋਂ ਨਿੱਘਾ ਆ, ਥੱਲਿਓਂ ਨਿੱਘਾ ਆ, ਉੱਪਰ ਕੱਪੜਾ ਸੌਫਟ ਲੱਗਿਆ ਹੋਇਆ।
ਸਟਾਫ ਵੀ ਸੌਫਟ ਆ। ਹਾਂਜੀ ਹਾਂਜੀ, ਯਾਨੀ ਕਿ ਇਕੱਲੇ ਜੇ ਆਪਾਂ ਟੀ ਸ਼ਰਟ ਵੀ ਪਾਉਂਦੇ ਜੀ, ਇਹ ਇਕੱਲਾ ਹੀ ਪਾ ਲਓ, ਗਰਮ ਆ ਬਹੁਤ, ਕੰਬਲ ਆ, ਨਹੀਂ ਲੱਗੂਗੀ ਸਰ।
ਹੂੰ ਕੰਬਲ ਆ, ਠੰਡ ਨਹੀਂ ਲੱਗਣ ਦਊ। ਹਾਂ, ਹੋਰ ਵੈਰਾਈਟੀ ਦਿਖਾ ਦਈਏ ਆਪਾਂ, ਕਿਉਂਕਿ ਚੁਆਇਸ ਬਹੁਤ ਸਾਰੀ ਆ।
ਹਾਂਜੀ,
ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਤੁਸੀਂ ਬਸ ਡਿਮਾਂਡ ਕਰਨੀ ਆ। ਇਹਨਾਂ ਦਾ ਪਿੱਛੇ ਗੋਦਾਮ ਵੀ ਆ, ਲੁਧਿਆਣੇ ਫੈਕਟਰੀ ਆ, ਚੀਜ਼ ਇਹ ਅਵੇਲੇਬਲ ਕਰਾ ਦਿੰਦੇ ਆ, ਲੇਕਿਨ ਬਹੁਤ ਵਾਜਿਬ ਰੇਟਾਂ ਤੇ ਜੀ।
ਇਹ ਬਲੇਜ਼ਰ, ਹਾਂਜੀ, ਇਹਦੇ ਵਿੱਚ ਬਲੇਜ਼ਰ ਵੀ ਆਉਂਦੇ ਆ ਸਰ, ਠੀਕ ਹੈ ਜੀ।
ਹੂੰ ਅੱਛਾ, ਆ ਇਹਦਾ ਮਿਸ ਕਰਕੇ ਇਹਦਾ ਕੀ ਪ੍ਰਾਈਸ ਹੈ?
ਅਲੱਗ-ਅਲੱਗ ਪ੍ਰਾਈਸ। ਪ੍ਰਾਈਸ ਸਰ ਇਹਦਾ ਪੰਤਾਲੀ ਸੌ ਨੜਿਨਵੇਂ ਚੋਂ ਲੈਸ ਕਰਕੇ ਉੱਨੀ ਸੌ ਆ ਸਰ।
ਉੱਨੀ ਸੌ। ਔਰ ਇਹਦੇ ਨਾਲ ਦਾ ਮਾਰਕੀਟ ਵਿੱਚ ਕਿੰਨੇ ਦਾ ਮਿਲਦਾ?
ਮਾਰਕੀਟ ਜੀ ਪੰਜ ਹਜ਼ਾਰ ਅੱਠ ਹਜ਼ਾਰ ਤੋਂ ਸਟਾਰਟਿੰਗ ਆ, ਲੈਸ ਕਰਕੇ ਯਾਨੀ ਕਿ ਚਾਰ ਹਜ਼ਾਰ ਦਾ ਮਿਲੂਗਾ ਜੀ ਆਪਾਂ ਨੂੰ ਆਫ ਤੇ, ਪੰਜਾਹ ਪਰਸੈਂਟ ਆਫ ਤੇ।
ਅੱਠ ਹਜ਼ਾਰ ਤੋਂ। ਹੂੰ ਤਾਂ ਤੁਹਾਡਾ ਸਿੱਧਾ ਹੀ ਸਿੱਧਾ ਹੀ ਤਿੰਨ ਹਜ਼ਾਰ ਦਾ ਫਾਇਦਾ, ਤਿੰਨ ਹਜ਼ਾਰ ਇਕੱਤੀ ਸੌ ਰੁਪਏ ਦਾ ਫਾਇਦਾ ਸ਼ਗਨ ਲੋਹੜੀ ਦੇ ਜੀ।
ਹਾਂਜੀ, ਤਿੰਨ ਹਜ਼ਾਰ ਹਾਂਜੀ, ਵੱਧ ਤੋਂ ਵੱਧ ਆਰਾਮ ਨਾਲ ਜੀ। ਇਸ ਦੇ ਵਿੱਚ ਲੌਂਗ ਕੋਟ ਆ ਜਾਂਦੇ ਸਰ।
ਦਿਖਾਓ ਲੌਂਗ ਕੋਟ ਦਿਖਾ ਦਿਓ ਸਰਦਾਰ ਜੀ ਫਟਾਫਟ, ਕਿਉਂਕਿ ਵਿਆਹ ਦਾ ਮੋਹਰੇ ਸੀਜ਼ਨ ਹੈ, ਲੰਘ ਨਾ ਜਾਵੇ, ਆਪਾਂ ਫਟਾਫਟ ਦਿਖਾ ਦਈਏ।
ਜ਼ਰੂਰ ਸਰ ਜੀ। ਲਓ ਜੀ, ਲੌਂਗ ਕੋਟ ਡਿਜ਼ਾਈਨਿੰਗ ਜੀ, ਸੇਮ
ਹੂੰ ਨੰਬਰ ਇੱਕ ਪੀਸ ਹੈ। ਅੰਦਰ ਅੰਦਰ ਦਿਖਾ ਦਿਓ।
ਨੰਬਰ ਵਨ ਜੀ,
ਆ ਜਿਹੜੇ ਇੱਥੇ ਤੁਹਾਡੀ ਧੌਣ ਦੇ ਨਜ਼ਦੀਕ, ਨੈਕ ਦੇ ਨਜ਼ਦੀਕ ਵੀ ਇਹਨਾਂ ਨੇ ਬੜਾ ਸੌਫਟ ਕੱਪੜਾ ਲਿਆ, ਪੂਰਾ ਵਾਰਮ ਕੱਪੜਾ।
ਪੂਰਾ ਗਰਮ ਆ ਭਾਜੀ, ਪੂਰਾ ਗਰਮ ਹੈ ਜੀ। ਹਾਂਜੀ, ਯਾਨੀ ਕਿ ਪੂਰਾ ਆਪਾਂ ਇਕੱਲੇ ਵਿਆਹ ਦਾ ਇਹਦੇ ਵਿੱਚ ਇਕੱਲੇ ਵਿੱਚ ਆਨੰਦ ਮਾਣਵਾ ਸਕਦਾ
ਹੂੰ ਕਹਿਣ ਦੇ ਮੁਤਾਬਕ ਇੰਨਾ ਸੁਪੀਰੀਅਰ ਆਰਟੀਕਲ ਹੈ ਕਿ ਤੁਸੀਂ ਜਿੱਥੇ ਵੀ ਜਾਓਗੇ ਲੋਕ ਜ਼ਰੂਰ ਪੁੱਛਣਗੇ ਬਾਈ ਕਿੱਥੋਂ ਲਿਆਂਦਾ, ਬਈ ਮੂੰਹੋਂ ਬੋਲਦਾ ਆਰਟੀਕਲ ਹੈ। ਕਿਉਂ? ਜਦ ਨਾ ਸਰਦਾਰ ਜੀ ਨੇ ਕੱਢਿਆ ਪੀਸ, ਮੈਨੂੰ ਲੱਗਿਆ ਕਿ ਯਾਰ ਉਧਰ ਉੱਨੀ ਸੌ ਸੀ, ਇਹ ਕਿਤੇ ਇਕੱਤੀ ਸੌ ਤੱਕ ਜਾਊਗਾ, ਪਰ ਇੱਕੀ ਸੌ ਹੀ ਹੈ।
ਮਾਰਕੀਟ 'ਚ। ਹਾਂਜੀ, ਨਹੀਂ ਜੀ, ਇੱਕੀ ਸੌ। ਹਾਂਜੀ,
ਔਰ ਜੇ ਤੁਸੀਂ ਇਹੀ ਸਪੈਸ਼ਲ ਆਪਣੇ ਲਈ ਅੱਛੀ ਕੁਆਲਿਟੀ ਦਾ, ਅੱਛੇ ਫੈਬਰਿਕ ਦਾ ਬਣਾਉਣਾ ਹੋਵੇ, ਜਿਹਦਾ ਇੱਥੇ ਗੈਂਟ ਦਾ ਟੈਗ ਲੱਗਿਆ ਆ, ਤਾਂ ਤੁਹਾਨੂੰ ਮਾਰਕੀਟ 'ਚ ਘੱਟੋ ਘੱਟ ਦਸ ਹਜ਼ਾਰ ਤਾਂ ਸੀਨ ਵਾਲੇ ਨੇ ਲੈ ਲੈਣੇ।
ਆਹ ਦੇਖੋ ਸਰ, ਲਿਖਿਆ ਵਾ ਜੀ ਉਹ ਵੀ ਦਸ ਹਜ਼ਾਰ ਨੌ ਸੌ ਨੜਿਨਵੇਂ, ਆਪਾਂ ਸਾਰਾ ਹੀ ਲੈਸ ਕਰਕੇ ਜੀ ਪੰਤਾਲੀ ਸੌ ਨੜਿਨਵੇਂ ਚੋਂ ਇੱਕੀ ਸੌ।
ਹੂੰ ਹਾਂ, ਅੱਛਾ, ਮਤਲਬ ਮੈਂ ਨੇੜੇ ਪਹੁੰਚ ਗਿਆ।
ਹਾਂਜੀ
ਉੱਦਾਂ ਇਹ ਗਿਆਰਾਂ ਹਜ਼ਾਰ ਦਾ ਮਿਲਣਾ, ਦੇਖੋ ਸਾਥੀਓ, ਉੱਦਾਂ ਗਿਆਰਾਂ ਹਜ਼ਾਰ ਦਾ, ਵੈਸੇ ਇਹਨਾਂ ਦੀ ਕੰਪਨੀ 'ਚ ਫੈਕਟਰੀ 'ਚ ਛਿਆਲੀ ਸੌ ਦਾ, ਪਰ ਇਹ ਤੁਹਾਨੂੰ ਇੱਕੀ ਸੌ ਦਾ ਦੇ ਰਹੇ ਆ।
ਹਾਂਜੀ ਸਰ, ਹਾਂਜੀ ਹਾਂਜੀ, ਪੰਤਾਲੀ ਸੌ ਨੜਿਨਵੇਂ 'ਚ, ਹਾਂਜੀ, ਪੰਤਾਲੀ ਸੌ ਇੱਕੀ ਸੌ ਦਾ ਦੇਣਾ ਜੀ।
ਲੋਹੜੀ ਤੇ ਬਹੁਤ ਅੱਛਾ ਰਹਿਣਾ।
ਬਹੁਤ ਹੈਗਾ ਜੀ ਸਿੰਪਲ।
ਅੱਛਾ, ਕਲਰ ਆਪਣੇ ਕੋਲ ਬਹੁਤ ਚੁਆਇਸ ਆ।
ਹਾਂਜੀ, ਕਲਰ ਵੀ ਚੁਆਇਸ ਹੈਗੀ ਆ, ਬਲੈਕ ਹੋ ਗਿਆ ਜੀ, ਇਹ ਸਿੰਪਲ ਹੈਗਾ ਜੀ, ਪਰ ਹੈ ਸੇਮ ਹੈ ਜੀ।
ਹੂੰ ਹੂੰ ਇਹ ਬਹੁਤ ਚੱਲਦਾ, ਮੰਤਰੀ ਬਹੁਤ ਇਦਾਂ ਦੇ ਬਣਦੇ ਆ, ਕਲਾਕਾਰ ਬਹੁਤ ਬਣਦੇ ਆ।
ਹਾਂਜੀ, ਡਿਜ਼ਾਈਨ ਬਹੁਤ ਚੱਲਦਾ ਜੀ ਭਾਜੀ। ਬਲੈਕ ਤਾਂ ਜੀ ਕੁੜਤਾ ਪਜਾਮਾ ਆਪਣੇ ਤੁਹਾਨੂੰ ਪਤਾ ਹੀ ਪੰਜਾਬੀਆਂ ਦੀ ਸ਼ਾਨ ਆ ਜੀ, ਉਹ ਤੋਂ ਬਲੈਕ ਪਾਣੀ ਪਾਣਾ ਜੀ।
ਹੂੰ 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 ਇਹ ਵੀ ਇੱਕੀ ਸੌ ਦਾ ਹੀ ਬਈ, ਕਮਾਲ ਆ। ਮਟੀਰੀਅਲ ਵੀ ਇਹਨਾਂ ਦਾ ਅੱਛਾ ਆ।
ਪ੍ਰਾਈਸ ਸੇਮ ਹੈ ਸਰ, ਸਾਰਾ ਇੱਕੋ ਹੈ ਜੀ, ਵਧੀਆ ਕੁਆਲਿਟੀ ਦਾ ਮਿਲੂਗਾ ਸਾਰਾ ਜੀ, ਪ੍ਰੋਪਰ ਜੀ, ਫਿਟਿੰਗ, ਹਾਂਜੀ, ਸਾਰਾ ਕੁਛ।
ਹੂੰ ਹੂੰ ਫਿਟਿੰਗ, ਫੈਬਰਿਕ, ਕੁਆਲਿਟੀ, ਐਵਰੀਥਿੰਗ ਜਿਹੜੀ ਆ ਤੁਹਾਨੂੰ ਅਪ ਟੂ the mark ਮਿਲੂਗੀ। ਆ ਕਲਰ ਨਵਾਂ ਦੇਖ ਰਹੇ ਆ।
ਕਲਰ ਇਸ ਦੇ ਵਿੱਚ ਜੀ ਚਾਰ ਕਲਰ ਆਉਂਦੇ ਆ ਸਰ। ਇੱਕ ਕਲਰ ਹੁਣ ਸਵੇਰੇ ਖਤਮ ਹੋ ਗਿਆ ਵੀਰ ਜੀ, ਉਹ ਵੀ ਦੁਬਾਰਾ ਆ ਸਕਦਾ ਜੀ।
ਹੂੰ ਅੱਛਾ ਅੱਛਾ ਹੂੰ ਰੇਟ ਉਹੀ ਹੈ।
ਇਹ ਇਹਦੇ ਵਿੱਚ ਹੀ ਹਾਂਜੀ, ਜਿਵੇਂ ਆਹ ਡਿਜ਼ਾਈਨਿੰਗ ਅਲੱਗ ਆ ਗਈ ਹੈ ਨਾ ਜੀ,
ਹੂੰ ਹੂੰ ਪਿੱਛੋਂ ਵੀ ਆ ਔਰ ਬਟਨ ਬੜੀ ਟੌਪ ਕੁਆਲਿਟੀ ਦੇ ਆ।
ਇਹ ਸਾਰੇ ਸੇਮ ਹੀ ਹੈ ਜੀ। ਹਾਂਜੀ, ਇਹ ਮਗਰ ਤੇ ਜੀ, ਆਹ ਫਰੰਟ ਤੇ।
ਅਲੱਗ-ਅਲੱਗ ਡਿਜ਼ਾਈਨ ਆ, ਅਲੱਗ-ਅਲੱਗ ਕਲਰ ਆ, ਪਰ ਰੇਟ ਇੱਕੋ ਹੀ, ਰੇਟ ਇੱਕੋ ਸਰ।
ਹੂੰ ਸਾਰਿਆਂ ਦੇ ਸਾਰਿਆਂ ਦੇ ਡਿਜ਼ਾਈਨ ਅਲੱਗ-ਅਲੱਗ ਆ।
ਹਾਂਜੀ, ਰੇਟ ਇੱਕੋ ਹੀ।
ਸਾਡੇ ਜਿਹੜੇ ਪਰਿਵਾਰਕ ਮੈਂਬਰ ਆ, ਉਹਨਾਂ ਨੂੰ ਇਹ ਅਟਰੈਕਟ ਕਰਨ ਵਾਲੇ ਆ। ਆਹ ਬਲੇਜ਼ਰ ਵੀ ਦਿਖਾ ਦਈਏ ਜੀ ਆਪਾਂ। ਉਹ ਯਾਰ ਇਹ ਵੀ ਬੜੇ ਨਿੱਘੇ ਲੱਗਦੇ ਆ।
ਜ਼ਰੂਰ ਸਰ ਜੀ। ਹਾਂਜੀ, ਇਹ ਬਲੇਜ਼ਰ ਟਾਈਪ ਆ ਜਾਂਦੇ ਸਰ, ਜਿਵੇਂ ਸ਼ਾਦੀਆਂ 'ਚ ਨੋਰਮਲ ਆਪਣੇ ਪਾਉਂਦੇ ਹੀ ਹੈ ਜੀ।
ਹੂੰ ਜੀਨ ਨਾਲ ਵੀ ਪੈ ਸਕਦੇ ਆ, ਫਾਰਮਲ ਨਾਲ ਵੀ ਪੈ ਸਕਦੇ ਆ।
ਹਾਂਜੀ, ਜੀਨ ਨਾਲ ਫੋਰਮਲ ਹੈ। ਹਾਂਜੀ, ਕਿਉਂਕਿ ਜ਼ਿਆਦਾ ਆਪਣੇ ਜਿਵੇਂ ਹੁਣ ਜ਼ਿਆਦਾ ਠੰਡ ਕਰਕੇ ਜੀ ਆਹੀ ਚੀਜ਼ ਜ਼ਿਆਦਾ ਪੈਂਦੀ ਜਿਹੜੀ ਤੁਸੀਂ ਪਾਈ ਹੈ ਵੀਰ ਜੀ।
ਹੂੰ ਤੇ ਇਹ ਉੱਨੀ ਸੌ ਦਾ। ਹੂੰ
ਇਹ ਇਕੱਲੀ ਟੀ-ਸ਼ਰਟ 'ਤੇ ਪੈਂਦੀ ਹੈ, ਗਰਮ ਬਹੁਤ ਹੈ ਜੀ।
ਹੂੰ ਆ ਚੈੱਕ ਜਿਹੜਾ, ਹਾਂ ਮੈਂ ਤੁਹਾਨੂੰ ਕਿਹਾ ਕੰਬਲ, ਮੇਰਾ ਕੰਬਲ ਠੰਡ ਨਹੀਂ ਪਹੁੰਚਣ ਦਿੰਦਾ ਔਰ ਡਿਮਾਂਡ 'ਚ ਬਹੁਤ ਆ ਔਰ ਹੈ ਯੂਨੀਕ ਆਰਟੀਕਲ, ਕਿਸੇ ਕਿਸੇ ਦੇ ਪਾਇਆ ਹੋਊਗਾ, ਸਾਰਿਆਂ ਦੇ ਨਹੀਂ।
ਬਾਕੀ ਤੁਸੀਂ ਪਾਈ ਆ, ਤੁਹਾਨੂੰ ਪਤਾ ਲੱਗ ਰਿਹਾ ਹੋਊਗਾ ਵੀਰ ਜੀ। ਹਾਂਜੀ, ਪੂਰੀ ਜੀ ਪੂਰੀ। ਹਾਂਜੀ, ਬਹੁਤ ਜੀ। ਹਾਂਜੀ ਹਾਂਜੀ, ਨਹੀਂ ਪਾਇਆ ਹੋਊਗਾ ਜੀ।
ਸਾਡੇ ਸ਼ਹਿਰ ਦੀ, ਜਿਵੇਂ ਸਾਡੇ ਜ਼ਿਲ੍ਹੇ ਦੀ ਗੱਲ ਕਰਾਂ।
ਹਾਂਜੀ, ਜ਼ਰੂਰ ਜੀ ਜ਼ਰੂਰ।
ਆਹ ਦਿਖਾਈਓ ਜੀ।
ਚੈੱਕ ਦੇ ਵਿੱਚ ਬਹੁਤ ਡਿਮਾਂਡ ਹੈ ਜੀ ਆਪਣੀ।
ਹੂੰ ਜੇ ਅੱਛਾ ਕਿਸੇ ਨੂੰ ਫਿਟਿੰਗ ਦੀ ਕੋਈ ਪ੍ਰੋਬਲਮ ਆਉਂਦੀ ਤਾਂ ਫਿਟਿੰਗ ਕਰਾ ਕੇ ਦਿੰਦੇ ਆ?
ਹਾਂਜੀ, ਜ਼ਰੂਰ ਸਰ।
ਕਰਾ ਕੇ ਦਿੰਦੇ ਆ।
ਹਾਂਜੀ
ਮੈਂ ਹੁਣੇ ਹੀ ਸੁਣ ਰਿਹਾ ਸੀ, ਜਿਹੜੇ ਇੱਕ ਵੀਰ ਜੀ ਆਏ ਸੀਗੇ, ਹਾਈਟ ਉਹਨਾਂ ਦੀ ਬਹੁਤ ਲੰਬੀ ਸੀ, ਬਾਜੂ ਉੱਪਰ ਸੀਗੀ, ਤੁਸੀਂ ਉਹਨਾਂ ਨੂੰ ਕਿਹਾ ਉਹ ਵੀ ਲਵਾ ਦਾਂਗੇ।
ਹਾਂਜੀ, ਅੱਜ ਥੋੜ੍ਹੀ ਉੱਪਰ ਆ ਜਾਂਦੀ। ਹਾਂਜੀ ਹਾਈਟ। ਹਾਂਜੀ, ਜ਼ਰੂਰ ਜੀ ਜ਼ਰੂਰ।
ਹੂੰ
ਯਾਨੀ ਕਿ ਸਾਰੀ ਆਪਣੇ ਕੋਲ ਫੈਸਿਲਿਟੀ ਹੈਗੀ ਸਰ।
ਹਾਂ, ਜੇ ਕੋਈ ਕਿਸੇ ਦੀ ਕੋਈ ਡਿਮਾਂਡ ਹੈ ਤਾਂ ਉਹ ਪੂਰੀ ਕਰ ਦਿੰਦੇ ਆ, ਮਤਲਬ ਫੈਕਟਰੀ ਤੁਹਾਡੀ ਅਵੇਲੇਬਲ ਕਰਾ ਦੋਗੇ।
ਹਾਂਜੀ ਹਾਂਜੀ ਹਾਂ। ਹਾਂਜੀ ਸਰ ਜੀ।
ਤੇ ਸਰ ਆਪਾਂ ਇੱਧਰ ਜੈਕਟ ਵਾਲੇ ਵਾਲੇ ਪਾਸੇ ਆ ਜਾਈਏ, ਕਿਉਂਕਿ ਇੱਧਰ ਤੇ ਇਹਨਾਂ ਕੋਲ ਬਹੁਤ ਸਾਰੀ ਵੈਰਾਈਟੀ ਆ, two pocket, four pocket, six pocket blazer ਔਰ ਨਿੱਘੇ ਜਿਹੜੇ ਲੌਂਗ ਬਲੇਜ਼ਰ ਹੈ ਉਹ ਵੀ ਇਹਨਾਂ ਕੋਲ ਅਵੇਲੇਬਲ ਆ।
ਹਾਂਜੀ, ਸਭ ਜੀ।
ਯਾਰ ਆਹ ਜਿਹੜੀ ਜੈਕਟ ਹੈ ਨਾ ਭਾਜੀ, ਮੈਂ ਲੈ ਤਾਂ ਗਿਆ, ਮੈਂ ਵੀ ਲੈ ਲਈ, ਪਰ ਇਹ ਡਿਮਾਂਡ 'ਚ ਵਰਲਡ ਵਾਈਡ ਰਹਿੰਦੀ ਆ, ਸਾਰੇ ਸੀਜ਼ਨ 'ਚ ਇਹਦੀ ਡਿਮਾਂਡ ਰਹਿੰਦੀ, ਚਾਹੇ ਔਨ ਸੀਜ਼ਨ ਹੋਵੇ ਚਾਹੇ ਆਫ ਸੀਜ਼ਨ ਹੋਵੇ।
ਹਾਂਜੀ ਹਾਂਜੀ ਹਾਂਜੀ, ਦੇਖੋ ਭਾਜੀ, ਆਹ ਜਿਹੜੀ ਚੀਜ਼ ਹੈ ਜੀ, ਤੁਸੀਂ ਦੇਖਿਆ ਹੋਣਾ, ਇੱਕ ਤਾਂ ਸਟੱਫ ਸਟੱਫ ਵੀ ਵਧੀਆ ਜੀ, ਇੱਕ ਲਾਈਟ ਵੇਟ ਹੈ ਜੀ।
ਤਾਂ ਹੂੰ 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 ਖੋਲ ਕੇ ਦਿਖਾ। ਲਾਈਟ weight ਬਹੁਤ ਆ, ਵਾਟਰਪ੍ਰੂਫ ਵੀ ਲੱਗਦੀ ਆ ਮੈਨੂੰ।
ਲਾਈਟ ਵੇਟ ਬਹੁਤ ਹੈ ਜੀ, ਉੱਪਰੋਂ ਗਰਮ। ਹਾਂਜੀ, ਹਲਕੀ ਚੀਜ਼ ਆਪਾਂ ਜਿਵੇਂ ਮੰਗਦੇ ਹਾਂ ਨਾ ਜੀ ਅੱਜ ਕੱਲ੍ਹ, ਵੀ ਜ਼ਿਆਦਾ ਭਾਰਾ ਨਾ ਚੱਕਣਾ ਪਵੇ ਆਪਾਂ ਨੂੰ, ਹਲਕੀ ਜਿਹੀ।
ਹੂੰ ਹਾਂ, ਜਦੋਂ ਹੁਣ ਆਹ ਪਾ ਕੇ ਬਹੁਤ ਨਿੱਘਾ ਹੋਇਆ ਆ, ਇਹ ਵਿਆਹ ਸ਼ਾਦੀ 'ਚ ਵੀ ਪੈ ਸਕਦੀ ਆ, ਕੋਈ ਨਾਰਮਲ ਫੰਕਸ਼ਨ ਆ, ਡੇਲੀ ਵੀ ਪੈ ਸਕਦੀ ਆ।
ਹਾਂਜੀ ਹਾਂਜੀ, ਪੈ ਸਕਦਾ ਜੀ, ਉਹ 'ਤੇ ਵੀ ਪੈ ਸਕਦੀ। ਨੋ ਡੇਲੀ ਦਾ ਤੁਹਾਨੂੰ ਪਤਾ ਹੀ ਹੈ, ਮੋਟਰਸਾਈਕਲ 'ਤੇ ਘੁੰਮਣਾ, ਮੋਟਰਸਾਈਕਲ 'ਤੇ ਵੀ ਸਭ ਤੋਂ ਵਧੀਆ ਹੀ ਇਹ, ਨਾ ਹਵਾ ਜਾਵੇ ਅੰਦਰ ਨਾ ਵਾਸਤਾ ਜੀ।
ਹਾਂ
ਬਾਈਕ ਲਈ ਵੀ ਬਹੁਤ ਵਧੀਆ ਜੀ।
ਹੂੰ ਪ੍ਰਾਈਸ ਇਹਦਾ ਕਿੰਨਾ ਜੀ?
ਪ੍ਰਾਈਜ਼ ਇਹਦਾ ਸਰ ਤੇਰ੍ਹਾਂ ਸੌ, ਇਕੱਤੀ ਸੌ ਨੜਿਨਵੇਂ ਲੈਸ ਲੈਸ ਕਰ।
ਤੇਰਾਂ ਸੌ। ਅੱਛਾ, ਇਹ ਮਾਰਕੀਟ ਵਿੱਚ ਹਾਂ ਬੱਤੀ ਸੌ ਤੇਤੀ ਸੌ ਮਾਰਕੀਟ 'ਚ ਇਹਦੇ ਮਿਲਦੀ ਆ।
ਹਾਂਜੀ, ਮਿਲ।
ਅੱਛਾ, ਆਹ ਜਿਹੜੀ ਜੈਕਟ ਹੈ ਨਾ, ਇਹ ਅੱਜ ਕੱਲ ਬਹੁਤ ਕਲਾਕਾਰਾਂ ਦੀ, ਨੌਜਵਾਨਾਂ ਦੀ ਪਹਿਲੀ ਪਸੰਦ ਆ।
ਹਾਂਜੀ ਸਰ। ਹਾਂਜੀ, ਇਹ ਤਾਂ ਜੀ, ਹਾਂਜੀ, ਕਟਿੰਗ ਬਣੀ ਹੈ ਫਿਰ ਬਰਫੀ ਵਾਲੇ ਕਹਿਣਗੇ ਸਰ।
ਇਹ ਬਰਫੀ ਵਾਲੀ ਕਹਿੰਦੇ ਨੇ ਇਹਨੂੰ। ਹੂੰ ਹਾਂ ਜੀ।
ਸਟੱਫ ਵੀ ਵਧੀਆ ਜੀ। ਇਹਦੇ ਵਿੱਚ ਚਾਰ ਕਲਰ ਹੈ ਸਰ, ਬਲੈਕ ਵੀ ਹੈ, ਗ੍ਰੇ ਵੀ ਹੈ, ਬਲੂ ਵੀ ਹੈ ਸਰ।
ਹੂੰ ਹੂੰ
ਇਹਦੇ ਵਿੱਚ ਸਾਰੀ ਚੀਜ਼ ਵਧੀਆ ਜੀ, ਨਾਲੇ ਸਟੱਫ ਵੀ ਵਧੀਆ, ਨੋਰਮਲ ਹੈ ਜੀ, ਲਾਈਟ weight ਹੈ ਜੀ।
ਸਿਲੈਕਟਡ ਪੀਸ ਆ, ਕਲਰ ਤਾਂ ਬਹੁਤ ਡਿਮਾਂਡ 'ਚ ਰਹਿੰਦਾ ਮੇਰੇ ਖਿਆਲ।
ਬਹੁਤ ਹੈ ਜੀ ਇਹ ਵੀ, ਤੇ ਬਲੈਕ ਤਾਂ ਤੁਹਾਨੂੰ ਪਤਾ ਚੱਲਦੀ ਹੈ, ਗ੍ਰੇ ਵੀ।
ਹੂੰ ਤੇ ਚਲੋ ਅੰਦਾਜ਼ਾ ਇਹ ਬਾਰਾਂ ਤੇਰਾਂ ਸੌ ਦੇ ਆਸ-ਪਾਸ ਹੀ ਹੋਊ, ਉੱਥੇ ਹੀ ਆ, ਜ਼ਿਆਦਾ ਮਹਿੰਗਾ ਨਹੀਂ ਆ।
ਹਾਂਜੀ, ਨੋਰਮਲ, ਜ਼ਿਆਦਾ ਜ਼ਿਆਦਾ ਹੈ ਹੀ ਨਹੀਂ ਸਰ।
ਹੂੰ ਤਾਂ ਜੈਂਟਸ ਸੈਕਸ਼ਨ ਤੋਂ ਬਾਅਦ ਹੁਣ ਅਸੀਂ ਲੇਡੀਜ਼ ਸੈਕਸ਼ਨ ਵੱਲ ਚੱਲਦੇ ਹਾਂ, ਕਿਉਂਕਿ ਜੇ ਸਾਡੇ ਭਰਾਵਾਂ ਨੇ ਬਲੇਜ਼ਰ ਲੈ ਲਿਆ ਤਾਂ ਜ਼ਾਹਿਰ ਜੀ ਗੱਲ ਆ ਕਿ ਭੈਣਾਂ ਨੂੰ ਅਸੀਂ ਪਿੱਛੇ ਨਹੀਂ ਰੱਖ ਸਕਦੇ। ਮੈਮ ਸਾਡੇ ਨਾਲ ਨੇ। ਮੈਮ, ਮੰਨ ਲਓ ਜੇ ਕਿਸੇ ਵੀਰ ਨੇ ਉੱਧਰੋਂ ਕੋਈ ਬਲੇਜ਼ਰ ਸਿਲੈਕਟ ਕਰ ਲਿਆ, ਸਿਮਿਲਰ ਕਲਰ ਇੱਧਰਲੇ ਪਾਸੇ ਲੇਡੀ ਸੈਕਸ਼ਨ 'ਚ ਮਿਲ ਜਾਊਗਾ?
ਹਾਂਜੀ।
ਅੱਛਾ, ਕਿਹੜੀ ਕਿਹੜੀ ਵੈਰਾਈਟੀ ਹੈ, ਕਿਹੜੀ ਕਿਹੜੀ ਚੋਇਸ ਆ, ਮੈਨੂੰ ਦਿਖਾ ਦਿਓ। ਨਾਲ ਦੀ ਨਾਲ ਤੁਸੀਂ ਤਸਵੀਰਾਂ ਦੇਖ ਰਹੇ ਆ ਕਿ ਜਿੰਨੇ ਕਸਟਮਰ ਇੱਥੇ ਆਏ ਹੋਏ ਆ। ਔਰ ਇੱਕ ਗੱਲ ਹੋਰ ਮੈਂ ਦੱਸ ਦਵਾਂ, ਜੇ ਤੁਸੀਂ ਪੂਰੇ ਸਟੋਰ ਤੇ ਨਜ਼ਰ ਮਾਰੋਗੇ, ਇੰਨੀ ਕਲਰ ਕਲੈਕਸ਼ਨ ਆ, ਜਿਹੜੀਆਂ ਮੇਰੀਆਂ ਭੈਣਾਂ ਦਾ ਜਿਹੜਾ ਵੀ ਮਰਜ਼ੀ ਫੇਵਰੇਟ ਕਲਰ ਆ ਉਹ ਇੱਥੇ ਮਿਲ ਜੂਗਾ, ਅਵੇਲੇਬਲ ਕਰਾ ਦੇਣਗੇ ਜੀ।
ਹਾਂਜੀ,
ਮੈਮ ਦਿਖਾ ਦਿਓ ਜੀ। ਔਰ ਦੇਖੋ, ਛੱਡਣ ਵਾਲੀ ਚੀਜ਼ ਕੋਈ ਵੀ ਨਹੀਂ ਹੈਗੀ।
ਆ ਦੇਖੋ
ਹਾਂ, ਆਹ ਕਲਰ ਬਹੁਤ ਪਸੰਦ ਆਉਣ ਵਾਲਾ।
ਇਹ ਕਲਰ ਫਸਟ ਹੈ ਤਿੰਨ ਥ੍ਰੀ ਐਕਸਲ ਆ।
ਹੂੰ ਇਹ ਕਿੰਨੇ ਦਾ ਪੀਸ ਹੈ ਮੈਡਮ?
ਇਹ ਸਰ ਅਠਾਰਾਂ ਸੌ।
ਅੱਛਾ, ਪਹਿਲਾਂ ਨਾਲੋਂ ਵੀ ਘਟ ਗਿਆ। ਜੇ ਜੈਂਟਸ ਦੇ ਜਿਹੜੇ ਬਲੇਜ਼ਰ ਉੱਨੀ ਸੌ ਦੇ ਆ ਤਾਂ ਇਹ ਅਠਾਰਾਂ ਸੌ ਦਾ ਹੋ ਗਿਆ।
ਹਾਂਜੀ।
ਔਰ ਮੈਂ ਕਿਉਂ ਸਟਾਰਟਿੰਗ 'ਚ ਕਿਹਾ ਸੀ ਇੱਕ ਪੀਸ ਲੈਣ ਆਉਂਗੇ, ਚਾਰ ਲੈ ਕੇ ਜਾਉਂਗੇ, ਤੁਹਾਨੂੰ ਹੌਲੀ ਹੌਲੀ ਸਮਝਾ ਦੇਣਾ। ਭਾਜੀ, ਇਹਦੇ ਵਿੱਚ ਕਿਹੜਾ ਕਿਹੜਾ ਸਾਈਜ਼ ਅਵੇਲੇਬਲ ਹੈਗਾ?
ਸਾਰੇ ਸਾਈਜ਼ ਕਲਰ ਸੇ ਕਲਰ ਵੀ ਮਿਲਣਗੇ ਭਾਜੀ, ਸਾਈਜ਼ ਵੀ ਸਾਰੇ ਮਿਲਣਗੇ ਜੀ।
ਹੂੰ ਕਿੰਨਾ? ਥ੍ਰੀ ਐਕਸਲ, four X L?
Four Excel, five Excel ਤੱਕ ਸਰ ਸਾਰੇ ਸਾਈਜ਼ ਪਏ ਆ ਜੀ ਆਪਣੇ ਕੋਲ।
ਮਤਲਬ ਜੇ ਕੋਈ ਸਾਡੀ ਭੈਣ ਥੋੜੀ ਹੈਲਦੀ ਆ ਤਾਂ ਉਹਨੂੰ ਵੀ ਜਿਹੜਾ ਉਹਦਾ ਮਨ ਚਾਹੁੰਦਾ ਕਲਰ ਤੇ ਬਲੇਜ਼ਰ ਮਿਲ ਸਕਦਾ, ਸਾਈਜ਼ ਵੀ ਮਿਲ ਸਕਦਾ।
ਹਾਂਜੀ ਹਾਂਜੀ, ਕਲਰ ਵੀ ਮਿਲੂਗਾ, ਸਾਈਜ਼ ਵੀ ਮਿਲੂਗਾ ਉਹਨਾਂ ਦੇ ਨਾਲ। ਹਾਂਜੀ,
ਮੈਡਮ, ਇਹ ਕਿਹੜਾ ਆਰਟੀਕਲ ਹੈ ਜੀ?
ਇਹ ਚੈੱਕ 'ਚ ਆ ਜਾਂਦਾ ਸਰ।
ਹੂੰ ਅੱਛਾ, ਫੋਰ ਐਕਸਲ ਆ।
ਇਹ ਫੋਰ ਐਕਸਲ ਆ ਸਰ। ਹਾਂਜੀ, ਸਾਰੇ ਆਰਟੀਕਲ।
ਇਹ ਇਹ ਅੱਜ ਕੱਲ ਡਿਮਾਂਡ 'ਚ ਹੈ।
ਹਾਂਜੀ, ਬਹੁਤ ਸਰ।
ਮੈਂ ਹੁਣੇ ਦੇਖਿਆ ਕੁਝ ਸਾਡੀਆਂ ਸੀਨੀਅਰ ਭੈਣਾਂ ਆਈਆਂ ਹੋਈਆਂ ਸੀਗੀਆਂ, ਉਹਨਾਂ ਨੇ ਇਦਾਂ ਦੇ ਬਲੇਜ਼ਰ ਉਹਨਾਂ ਨੇ ਇਦਾਂ ਦਾ ਬਲੇਜ਼ਰ, ਮਤਲਬ ਕੋਈ ਜਿਹੜੇ ਡੇਲੀ ਜਾਂਦੇ ਆ ਤਾਂ ਉਹਨਾਂ ਲਈ ਵੀ ਇਹ ਅੱਛਾ ਆਰਟੀਕਲ ਹੈਗਾ ਆ, ਵੇਅਰ ਕਰ ਸਕਦੇ ਆ।
ਹਾਂਜੀ ਹਾਂਜੀ, ਮੈਡਮ ਉਹਨੇ ਲੈ ਕੇ ਗਏ। ਹਾਂਜੀ ਹਾਂਜੀ, ਕਿਉਂਕਿ ਤਿੰਨ ਤਿੰਨ ਚਾਰ ਚਾਰ ਪੀਸ ਜਾ ਰਹੇ ਜੀ। ਰੂਟੀਨ। ਹਾਂਜੀ ਸਰ ਜੀ, ਕਿਉਂਕਿ ਇਹਨਾਂ ਦਾ ਪ੍ਰਾਈਸ ਹੀ ਬਹੁਤ ਕਮ ਘੱਟ ਆ ਸਰ ਜੀ।
ਹਾਂ, ਪ੍ਰਾਈਸ ਇਹਦਾ ਕਿੰਨਾ ਹੈ?
ਪ੍ਰਾਈਸ ਵੀ ਦੇਖੋ ਜੀ, ਉੱਨੀ ਸੌ।
ਉੱਨੀ ਸੌ। ਤੇ ਆ ਜਿਵੇਂ ਬੰਦ ਗਲੇ ਵਾਲਾ ਜੀ, ਇਹ ਵੀ ਬੜਾ ਟ੍ਰੈਂਡ 'ਚ ਹੁੰਦਾ।
ਹਾਂਜੀ
ਮੈਂ ਜ਼ਿਆਦਾਤਰ ਜਿਹੜੇ ਟੀਚਰ ਹੁੰਦੇ ਉਹ ਇਦਾਂ ਦੇ ਪਾਉਂਦੇ ਹੁੰਦੇ ਆ ਬਲੇਜ਼ਰ।
ਹਾਂਜੀ, ਇਹਨਾਂ ਦੀ ਸਾਰੇ ਦੇਖੋ ਪ੍ਰਾਈਸ ਤੁਸੀਂ ਦੇਖੋ, ਕੁਆਲਿਟੀ ਜੀ ਬਹੁਤ ਵਧੀਆ ਸਰ, ਇਕੱਲਾ ਹੀ ਗਰਮ ਹੀ ਰਹਿੰਦਾ ਜੀ।
ਹੂੰ ਅਠਾਰਾਂ ਸੌ। ਕੁਆਲਿਟੀ ਦਿਖਾ। ਹੂੰ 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 ਮਤਲਬ ਠੰਡ ਨਹੀਂ ਲੱਗ ਸਕਦੀ।
ਸਟਾਫ ਰੁਕੂਗੀ ਨਹੀਂ ਲੱਗੂਗੀ ਸਰ।
ਜੇ ਸਕੂਟੀ ਤੇ ਵੀ ਸਾਡੀਆਂ ਭੈਣਾਂ ਜਾਂਦੀਆਂ ਬਲੇਜ਼ਰ ਪਾ ਕੇ ਤਾਂ ਠੰਡ ਨਹੀਂ ਲੱਗੂਗੀ।
ਹਾਂਜੀ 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 ਸਰ ਜੀ, ਨਾਲੇ ਬ੍ਰੈਂਡ ਦੀ ਚੀਜ਼ ਹੈ ਸਰ, ਸਾਰੀ ਸਾਰੀ
ਹੂੰ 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 ਕੋਈ ਪ੍ਰੋਬਲਮ ਆਂਦੀ ਹੈ ਤਾਂ ਤੁਹਾਡੇ ਕੋਲ ਇੱਥੇ ਆ ਵੀ ਸਕਦੇ ਆ।
ਚੇਂਜ ਹੋ ਸਕਦਾ। ਹਾਂਜੀ ਸਰ ਜੀ।
ਹੂੰ ਅੱਛਾ, ਪਾਕਟ ਦੇਖ ਲਈਏ, ਕਿਉਂਕਿ ਪਾਕਟ ਫਰੈਂਡਲੀ ਤਾਂ ਹੈ, ਲੇਕਿਨ ਭੈਣਾਂ ਨੇ ਪਾਕਟ ਦਾ ਕੱਪੜਾ ਵੀ ਦੇਖਣਾ ਆ, ਤਾਂ ਤੁਸੀਂ ਇਹ ਦੇਖ ਸਕਦੇ ਹੋ।
ਹਾਂਜੀ, ਪਾਕਟ ਵੀ ਬਹੁਤ ਵਧੀਆ ਸਰ।
ਆ ਨਾਲ ਬਟਨ ਵੀ ਤੁਸੀਂ ਦੇ ਰਹੇ ਆ। ਹੂੰ ਹੂੰ ਹਾਂ, ਫਰ ਵਾਲੀ।
ਹਾਂਜੀ, ਐਕਸਟਰਾ ਜੀ। ਅਤੇ ਇਹਦੇ ਵਿੱਚ ਹੀ ਫਰ ਵਾਲੀ ਵੀ ਆ ਜਾਂਦੀ ਹੈ ਸਰ।
ਹਾਂ, ਜੇ ਕਿਸੇ ਸਾਡੀ ਭੈਣ ਨੇ ਵਿਆਹ ਤੇ ਜਾਣਾ, ਵਿਆਹ ਦੇਖਣ ਜਾਣਾ, ਸ਼ਰੀਕੇ ਭਾਈਚਾਰੇ ਜਾਣਾ, ਤਾਂ ਫਿਰ ਚੀਜ਼ ਤਾਂ ਵਧੀਆ ਚਾਹੀਦੀ ਆ।
ਜੇ ਆਪਾਂ ਹਾਂਜੀ ਹਾਂਜੀ ਹਾਂਜੀ, ਡਿਜ਼ਾਇਨਿੰਗ ਵੀ ਸਰ, ਡਿਜ਼ਾਇਨਿੰਗ ਵੀ ਮਿਲੂਗੀ। ਠੀਕ ਹੈ ਜੀ ਸਭ।
ਹਾਂ, ਇੱਕ ਗੱਲ ਮੈਨੂੰ ਇਹਨਾਂ ਦੀ ਬੜੀ ਉਮਦਾ ਲੱਗੀ, ਹਰ ਆਰਟੀਕਲ ਦਾ ਵੱਖਰਾ ਵੱਖਰਾ ਡਿਜ਼ਾਈਨ ਆ।
ਹਾਂਜੀ, ਵੱਖਰਾ ਵੱਖਰਾ ਡਿਜ਼ਾਇਨ। ਹਾਂਜੀ,
ਜੇ ਆਹ ਕਲਰ 'ਚ ਆ ਦੋਨੇ ਮਤਲਬ ਸਿਮਿਲਰ ਜਿਹੇ ਆ, ਪਰ ਡਿਜ਼ਾਈਨ ਵੱਖੋ ਵੱਖਰੇ ਆ।
ਸੇਮ ਕਰ। ਹਾਂਜੀ, ਡਿਜ਼ਾਇਨ ਮਿਲੂ ਵੱਖਰਾ ਵੱਖਰਾ ਮਿਲੂਗਾ ਜੀ।
ਹੂੰ ਮਤਲਬ ਸਿਲੈਕਟਡ ਵੀ ਸਹੀ ਆ ਸਾਰੇ।
ਕਈਆਂ ਦੇ ਆ। ਹਾਂਜੀ, ਨੋਰਮਲ ਆਹੀ ਇਕੱਲੀ ਜਾਕਟ, ਇਹਦੇ ਉੱਪਰ ਵੀ ਜੋ ਮਿਲੂਗਾ ਜੀ ਆਪਣੇ, ਹੈ ਨਾ ਜੀ, ਜਿਹੜੀ ਜੇਬ ਆ।
ਹੂੰ ਤੇ ਇਹਦਾ ਇਹਦਾ ਪ੍ਰਾਈਸ ਅਠਾਰਾਂ ਸੌ।
ਦੇਖੋ ਸਰ।
ਮੈਨੂੰ ਲੱਗਿਆ ਸੀ ਤੇ ਫਰ ਲੱਗਿਆ ਸੌ ਰੁਪਿਆ ਦਾ ਵਧਾਊਗੇ, ਦੋ ਸੌ ਦਾ ਵਧਾਊਗੇ, ਪਰ ਇਹ ਵੀ ਅਠਾਰਾਂ ਸੌ।
ਨਹੀਂ ਸਰ, ਸੇਮ ਹੀ ਪ੍ਰਾਈਸ ਸਰ।
ਹੂੰ
ਜਿੰਨੇ ਵੀ ਲੌਂਗ ਕੋਟ ਆ ਸਰ, ਇਹਨਾਂ ਦਾ ਸੇਮ ਹੀ ਪ੍ਰਾਈਸ ਹੋਊਗਾ।
ਆਹ ਕਲਰ ਭਾਜੀ ਬਹੁਤ ਡਿਮਾਂਡ ਚ ਹੁੰਦਾ। ਇਹ ਇਹ ਮੇਰੇ ਖਿਆਲ ਮਹਿੰਗਾ ਹੋਣਾ।
ਨਹੀਂ ਨਹੀਂ ਸਰ, ਇਹ ਵੀ ਨਹੀਂ ਮਹਿੰਗਾ ਹੋਣਾ ਸਰ, ਤੁਸੀਂ ਆਪ ਹੀ ਦੇਖ ਲਿਓ।
ਹੂੰ ਹੂੰ ਤੇਰਾਂ ਸੌ।
ਲਓ ਜੀ, ਤੇਰ੍ਹਾਂ ਸੌ ਜੀ। ਇਹ ਸ਼ੋਰਟ ਆ ਗਏ ਸਰ।
ਹੂੰ ਮੈਂ ਕਿਹਾ ਇੱਥੇ ਬੋ ਲੱਗੀ, ਸ਼ਾਇਦ ਮਹਿੰਗਾ ਹੋਵੇ।
ਨਹੀਂ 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 ਸਰ, ਤੁਸੀਂ ਆਪ ਹੀ ਦੇਖ ਲਓ।
ਇਹ ਤਾਂ ਬਹੁਤ ਅੱਛਾ ਪੀਸ ਹੈ, ਬਹੁਤ ਪਿਆਰਾ ਪੀਸ ਹੈ। ਔਰ ਮੈਨੂੰ ਲੱਗਿਆ ਸੀ ਕਿ ਛੱਬੀ ਸਤਾਈ ਸੌ ਤੱਕ ਤਾਂ ਹੋਊਗਾ, ਤੇਰਾਂ ਸੌ।
ਤੁਸੀਂ ਕਿੰਨਾ ਗੈਸ ਕਰਿਆ ਸਰ ਇਹਦਾ? ਨਹੀਂ ਨਹੀਂ ਸਰ, ਆਹ ਤੁਸੀਂ ਆਪ ਹੀ ਦੇਖ ਲਓ।
ਤੇ ਮਾਰਕੀਟ 'ਚ ਕਿੰਨਾ ਪ੍ਰਾਈਸ ਹੋਊਗਾ ਇਹਦਾ?
ਮਾਰਕੀਟ 'ਚ ਤਾਂ ਸਰ ਛੇ ਹਜ਼ਾਰ, ਸੱਤ ਹਜ਼ਾਰ ਇੱਦਾਂ ਚੱਲਦਾ, ਅਲੱਗ ਅਲੱਗ ਕੰਪਨੀ ਦਾ।
ਹੂੰ ਬਹੁਤ ਪਿਆਰਾ ਪੀਸ ਹੈ।
ਹਾਂਜੀ
ਦੇਖੋ, ਆਪਾਂ ਵੈਰਾਈਟੀ ਦਿਖਾ ਦਈਏ। ਆ ਆਹ ਵੈਰਾਈਟੀ ਵੀ ਹੈਗੀ ਹੈ ਜੀ, ਪਿਓਰ ਉੱਨ ਦੀ ਵੈਰਾਈਟੀ, ਔਰ ਰੇਟ ਸਾਰਾ ਤੇਰਾਂ ਸੌ ਤੋਂ ਲੈ ਕੇ ਇਹਨਾਂ ਦਾ ਮੇਰੇ ਖਿਆਲ ਦੋ ਹਜ਼ਾਰ ਤੱਕ ਹੀ ਜਾਂਦਾ।
ਹਾਂਜੀ
ਆਹ ਬਹੁਤ ਅੱਛਾ ਬਲੇਜ਼ਰ ਹੈ।
ਹਾਂਜੀ,
ਸਾਰੀਆਂ ਭੈਣਾਂ ਜਿਹੜੀਆਂ ਉਹ ਦੇਖ ਸਕਦੀਆਂ। ਵੈਸੇ ਤੁਸੀਂ ਇੱਥੇ ਪਰਸਨਲ ਆਓ, ਫਿਜ਼ੀਕਲੀ ਆਓ ਤਾਂ ਜ਼ਿਆਦਾ ਬੈਟਰ ਹੈ, ਲੇਕਿਨ ਬਹੁਤ ਸਾਰੀ ਵੈਰਾਈਟੀ, ਇਦਾਂ ਦੀ ਵੈਰਾਈਟੀ ਜਿਹੜੀ ਤੁਹਾਨੂੰ ਸ਼ਾਇਦ ਹੀ ਕਿਤੇ ਹੋਰੋਂ ਮਿਲੇ ਔਰ ਲੁਧਿਆਣੇ ਤੋਂ ਵੀ ਸਸਤੇ ਰੇਟਾਂ ਤੇ ਇਹ ਜਿਹੜੀ ਤੁਹਾਨੂੰ ਇੱਥੇ ਵੈਰਾਈਟੀ ਦੇ ਰਿਹਾ। ਚੁਆਇਸ ਬਹੁਤ ਸਾਰੀ। ਮੈਂ ਤੁਹਾਨੂੰ ਕਿਹਾ ਸੀ ਤੁਹਾਡਾ ਕੋਈ ਵੀ ਕਲਰ ਫੇਵਰੇਟ ਹੋਵੇ, ਇਹਨਾਂ ਕੋਲ ਮਿਲ ਜਾਏਗਾ ਔਰ ਕੋਈ ਵੀ ਆਰਟੀਕਲ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈ। ਔਰ ਸਟਾਕ ਇੰਨਾ ਹੈ ਕਿ ਪੂਰੇ ਸਿਆਲ ਦਾ ਤੁਸੀਂ ਇੱਕੋ ਵਾਰੀ ਇੱਥੋਂ ਮਾਲ ਲਿਜਾ ਸਕਦੇ ਹੋ।
ਆਨੰਦ ਮਾਣੋਗੇ ਜੀ ਪੂਰੇ ਸਾਲ।
ਹਾਂ, ਆਨੰਦ ਵੀ ਮਾਰੂਗੇ, ਛੂਟ ਵੀ ਬਹੁਤ ਹੈ।
ਸ਼ੂਟ
ਆਹ ਦੇਖੋ, ਬੜੇ ਅੱਛੇ ਆਰਟੀਕਲ ਨੇ, ਬਹੁਤ ਸੋਹਣਾ,
ਅਲੱਗ ਅਲੱਗ ਆਰਟੀਕਲ। ਇਹਦਾ ਪ੍ਰਾਈਸ ਤੁਸੀਂ ਦੱਸੋ ਸਰ ਕਿੰਨਾ ਹੋਊਗਾ ਗੈਸ ਕਰਕੇ?
ਕਿਉਂਕਿ ਬੜਾ ਤੇ ਡਿਜ਼ਾਈਨੇਬਲ ਪੀਸ ਲੱਗਦਾ ਮੈਨੂੰ। ਲੱਗਦਾ ਇਹਦਾ ਪ੍ਰਾਈਸ ਘੱਟੋ ਘੱਟ ਵੀ ਪੱਚੀ ਛੱਬੀ ਸੌ ਤਾਂ ਹੋਊਗਾ।
ਨਹੀਂ ਭਾਜੀ,
ਹੂੰ
ਪੰਦਰਾਂ ਸੌ ਹੈ।
ਅੱਛਾ, ਮਿਹਨਤ ਕਿੰਨੀ ਹੋਈ ਹੋਈ ਹੋਵੇਗੀ ਨਾ ਜਦੋਂ ਇਹਨੂੰ ਤਿਆਰ ਕੀਤਾ ਪੀਸ ਨੂੰ।
ਹਾਂਜੀ, ਆਰਟੀਕਲ ਤੇ ਡਿਜ਼ਾਈਨਿੰਗ ਵੀ ਹੈ ਸਰ ਬਹੁਤ ਸਰ, ਸਟੱਫ ਵੀ ਵਧੀਆ ਸਰ।
ਸਫਾਈ ਬਹੁਤ ਅੱਛੀ ਹੈ, ਆਰਟੀਕਲ ਯੂਨੀਕ ਯੂਨੀਕ ਪੀਸ ਹੈ, ਸਟੱਫ ਵੀ ਵਧੀਆ ਔਰ ਪਾਰਟੀ ਵੇਅਰ ਵੀ ਆ।
ਹਾਂਜੀ ਹਾਂਜੀ ਸਰ।
ਤਾਂ ਮੈਨੂੰ ਲੱਗਿਆ ਸੀ ਘੱਟੋ ਘੱਟ ਪੱਚੀ ਛੱਬੀ ਸੌ ਦਾ ਹੋਊਗਾ, ਲੇਕਿਨ ਇਹ ਦੱਸਦੇ ਆ ਕਿ ਪੰਦਰਾਂ ਸੌ ਰੁਪਏ ਦਾ।
ਨਹੀਂ ਸਰ, ਪੰਦਰਾਂ ਸੌ ਰੁਪਏ।
ਚੁਆਇਸ ਇਹਦੇ ਵਿੱਚ ਵੀ ਕਲਰ ਦੀ ਬਹੁਤ ਚੁਆਇਸ ਹੈਗੀ ਆ।
ਕਲਰ ਵੀ ਹੈਗੇ ਆ ਸਰ ਸਾਰੇ।
ਆਹ ਤੁਸੀਂ ਬਲੇਜ਼ਰ ਵੀ ਦੇਖ ਸਕਦੇ ਹੋ, ਸ਼ਾਰਟ ਬਲੇਜ਼ਰ ਹੈ ਜਿਹੜੇ, ਇਹ ਵੀ ਪੰਦਰਾਂ ਸੌ ਦੇ ਆਸ-ਪਾਸ ਤੁਹਾਨੂੰ ਮਿਲ ਜਾਣਗੇ। ਅੱਛਾ, ਬਾਹਰ ਮੈਨੂੰ ਕੁਝ ਭੇਜੀਆਂ ਮਿਲੀਆਂ ਵੀ ਜਿਨ੍ਹਾਂ ਨੇ ਸ਼ਾਪਿੰਗ ਕੀਤੀ, ਮੈਂ ਉਹਨਾਂ ਤੋਂ ਪੁੱਛਿਆ ਕਿਹੋ ਜਿਹਾ ਪ੍ਰੋਡਕਟ ਲੱਗਿਆ, ਕਹਿੰਦੇ ਭਾਜੀ ਸਸਤਾ ਲੈਣ ਦੀ ਜ਼ਰੂਰਤ ਨਹੀਂ, ਫਾਇਦਾ ਕੋਈ ਨਹੀਂ, ਇੱਕ ਵਾਸ਼ਿੰਗ ਤੇ ਉੱਡ ਜਾਂਦਾ। ਜ਼ਿਆਦਾ ਮਹਿੰਗਾ ਵੀ ਲਓਗੇ ਤਾਂ ਕਿੰਨੀ ਕੁ ਦੇਰ ਪੈਂਦਾ, ਪੰਦਰਾਂ ਦਿਨ ਤਾਂ ਪੈਂਦਾ। ਲੇਕਿਨ ਇੱਥੇ ਐਕਸੀਲੈਂਟ ਕੁਆਲਿਟੀ ਜੇ ਤੁਹਾਨੂੰ ਬਾਰਾਂ ਤੇਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਮਿਲੇ ਤਾਂ ਸ਼ਾਪਿੰਗ ਕਰ ਲੈਣੀ ਚਾਹੀਦੀ ਆ। ਮੇਰਾ ਖਿਆਲ ਤੁਹਾਨੂੰ ਵੀ ਆਪਣੇ ਸ਼ੌਕ ਪੂਰੇ ਕਰਨੇ ਚਾਹੀਦੇ ਆ ਜੀ।
ਹਾਂਜੀ ਹਾਂਜੀ ਸਰ, ਜ਼ਰੂਰ ਜੀ।
ਆਓ ਫਿਰ, ਬਹੁਤ ਸਾਰੀ ਰੇਂਜ, ਬਹੁਤ ਸਾਰੀ ਵੈਰਾਈਟੀ ਇੱਧਰ ਵੀ ਹੈ। ਔਰ ਨਾਲ ਦੀ ਨਾਲ ਕਿਉਂਕਿ ਸਾਡੀਆਂ ਭੈਣਾਂ ਅੱਜ ਕੱਲ੍ਹ ਛੋਟੀਆਂ ਬੱਚੀਆਂ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਵੀਜ਼ੇ ਲੱਗ ਰਹੇ ਤੇ ਧੜਾ ਧੜ ਜਾ ਰਹੀਆਂ, ਤਾਂ ਨਾਲ ਦੀ ਨਾਲ ਇਦਾਂ ਦੀ ਸ਼ਾਪਿੰਗ ਵੀ ਕਰਨਾ ਚਾਹੁੰਦੇ ਜਿਹੜੇ ਫੈਸ਼ਨੇਬਲ ਹੈ, ਬਿਲਕੁਲ ਟ੍ਰੈਂਡ ਵਿੱਚ ਆਰਟੀਕਲਸ ਨੇ, ਤਾਂ ਤੁਸੀਂ ਉਹ ਵੀ ਦੇਖ ਸਕਦੇ ਹੋ। ਜਿਵੇਂ ਆ ਸ਼ਾਰਟ ਜੈਕਟਾਂ ਬਹੁਤ ਬਾਹਰ ਪਾਈਆਂ ਜਾਂਦੀਆਂ, ਬਹੁਤ ਡਿਮਾਂਡ 'ਚ ਹੁੰਦੀਆਂ। ਸਰਦਾਰ ਜੀ, ਇਹਨਾਂ ਦੇ ਕੀ ਪ੍ਰਾਈਸ ਹਨ?
ਹਜ਼ਾਰ ਤੋਂ ਬਾਰਾਂ ਸੌ ਦੇ ਵਿੱਚ ਵਿੱਚ ਸਰ।
ਹਜ਼ਾਰ ਤੋਂ ਬਾਰਾਂ ਸੌ ਦੇ ਵਿੱਚ ਵਿੱਚ, ਔਰ ਸਟੱਫ ਕੁਆਲਿਟੀ ਬਹੁਤ ਅੱਛੀ।
ਹਾਂਜੀ, ਸਟੋਕ ਕੁਆਲਿਟੀ।
ਅੱਛਾ, ਤਾਂ ਬਹੁਤ ਵਾਰਮ ਹੈ, ਫਰ ਲੱਗੇ ਹੋਏ ਆ।
ਹਾਂਜੀ ਹਾਂਜੀ।
ਹੂੰ ਅੱਗੇ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਆਹ ਜਿਹੜੀ ਆ ਫਲਫੀ, ਮੇਰਾ ਖਿਆਲ ਬਹੁਤ ਡਿਮਾਂਡ 'ਚ ਰਹਿੰਦੀ ਆ।
ਤੁਸੀਂ ਦੱਸੋ ਕਿੰਨਾ ਪ੍ਰਾਈਸ ਹੋਊਗਾ ਜੀ ਇਹਦਾ?
ਇਹ ਜੇ ਮੈਂ ਤਾਂ ਸ਼ੋਰੂਮਸ ਦੇ ਨਾਲ ਕੰਪੈਰੀਜ਼ਨ ਕਰਾਂ, ਕਿਉਂਕਿ ਆਮ ਦੁਕਾਨ ਤੇ ਤਾਂ ਇਹ ਜਿਹੜਾ ਪ੍ਰੋਡਕਟ ਹੈ, ਆਰਟੀਕਲ, ਇਹ ਆਈਟਮ ਨਹੀਂ ਮਿਲਣੀ, ਤੇ ਜੇ ਸ਼ੋਰੂਮ ਦੇ ਹਿਸਾਬ ਨਾਲ ਗੱਲ ਕਰਾਂ ਤਾਂ ਅੱਠ ਹਜ਼ਾਰ, ਮਤਲਬ ਉਣਾਸੀ ਸੌ, ਅੱਠ ਨੌਂ ਸੌ,
ਹਾਂਜੀ ਹਾਂਜੀ। ਚਲੋ ਫਿਫਟੀ ਪਰਸੈਂਟ ਆਫ ਵੀ ਲਾ ਲਓ, ਕਿੰਨੇ ਦਾ ਹੋਊਗਾ ਜੀ?
ਉਨਤਾਲੀ ਸੌ, ਹੂੰ
ਉਨਤਾਲੀ ਸੌ ਜੀ। ਇਹ ਆਪਣੇ ਕੋਲ ਸਿਰਫ ਬਾਰਾਂ ਸੌ ਦੀ ਸਰ।
ਬਾਰਾਂ ਸੌ ਚ।
ਹਾਂਜੀ,
ਆ ਦੇਖੋ ਜੀ ਕਿੰਨਾ ਅੱਛਾ ਪੀਸ ਆ। ਪਹਿਲੀ ਗੱਲ, ਆਪਣੇ ਸ਼ਹਿਰ 'ਚ ਤੁਹਾਨੂੰ ਹੋਰ ਕਿਤੇ ਮਿਲਣਾ ਨਹੀਂ, ਜੇ ਮਿਲਿਆ,
ਤਿੰਨ ਹਜ਼ਾਰ ਚੋਂ ਲੈਸ ਕਰਕੇ ਬਾਰਾਂ ਸੌ ਦੀ ਹੈ ਸਰ ਇਹ।
ਹਾਂ ਜੇ ਤੁਹਾਨੂੰ ਮਿਲਿਆ ਤਾਂ ਫਿਰ ਤੁਹਾਨੂੰ ਘੱਟੋ ਘੱਟ ਉਣੰਜਾ ਸੌ, ਉਨਤਾਲੀ ਸੌ, ਉਨਾਹਠ ਸੌ ਐਦਾਂ ਮਿਲਣਾ।
ਹਾਂਜੀ ਸਰ, ਹਾਂਜੀ ਹਾਂਜੀ। ਕਲਰ ਹੈ ਸਰ।
ਸਟੱਫ ਵੀ ਵਧੀਆ, ਵਾਰਮ ਬਹੁਤ ਆ ਔਰ ਤੁਹਾਡੀ ਚੁਆਇਸ ਜਿਹੜੀ ਆ ਫੁੱਲਫਿਲ ਹੋ ਜਾਣੀ, ਜਿਹੜੀ ਡਿਜ਼ਾਇਰ ਹੈ ਤੁਹਾਨੂੰ ਇੱਥੇ ਉਹ ਪੂਰੀ ਹੋ ਜਾਣੀ।
ਹਾਂਜੀ,
ਆਹ ਦਿਖਾ ਦਿਓ ਜੀ ਉੱਨ ਵਾਲੀ ਸ਼ਾਰਟ ਹੁੱਡੀ।
Short hoodie.
ਲਓ ਸਰ,
ਸ਼ਾਰਟ ਹੁੱਡੀ ਵੀ ਬਹੁਤ ਟ੍ਰੈਂਡ 'ਚ ਆ ਬੱਚੀਆਂ ਦਾ।
ਇਹਦਾ ਪ੍ਰਾਈਸ ਦੇਖੋ ਤੇ ਤੁਸੀਂ ਕਿੰਨਾ ਹੋਊਗਾ ਤੁਹਾਡੇ ਹਿਸਾਬ ਨਾਲ?
ਹੂੰ ਮੈਨੂੰ ਲੱਗਦਾ ਗਿਆਰਾਂ ਸੌ,
ਸੱਤ ਸੌ ਰੁਪਇਆ ਸਰ।
ਸੱਤ ਸੌ ਰੁਪਿਆ।
ਹਾਂਜੀ
ਹਾਂ, ਅੱਛਾ, ਤੁਹਾਡੀ ਜਿੱਦਾਂ ਮਦਰ ਫਾਦਰ ਨੇ ਆ ਕੇ ਸ਼ਾਪਿੰਗ ਕਰਨੀ ਹੈ, ਤੁਹਾਡੇ ਨਾਲ ਬਿਟੀਆ ਆਉਂਦੀ ਆ, ਹਾਂ, ਤੁਹਾਡੇ ਬੱਚੇ ਨਾਲ ਆਉਂਦੇ ਆ, ਬੇਟਾ ਆਉਂਦਾ, ਬੇਟੀ ਆਉਂਦੀ ਆ, ਕਿਉਂਕਿ ਬੱਚੀਆਂ ਦੇ ਸ਼ੌਂਕ ਹੁੰਦੇ ਆ, ਤਾਂ ਤੁਹਾਨੂੰ ਆ ਪੂਰੀ ਵੂਲਨ ਹੁੱਡੀ ਤੁਹਾਨੂੰ ਸਿਰਫ ਤੇ ਸਿਰਫ ਸੱਤ ਸੌ ਰੁਪਏ ਚ ਮਿਲਣੀ।
ਹਾਂਜੀ ਹਾਂਜੀ ਯਾਨੀ ਕਿ ਕੋਈ ਵੀ ਆਊਗਾ ਨਿਰਾਸ਼ ਹੋ ਕੇ ਨਹੀਂ ਜਾਊਗਾ ਸਰ। ਹਾਂਜੀ ਸਰ, ਬਹੁਤ ਜੀ ਬਹੁਤ ਸਰ। ਹਾਂਜੀ, ਸਾਰੇ ਸਾਰੇ ਕਲਰ ਆ ਸਰ ਜੀ ਇਹਦੇ ਵਿੱਚ। ਕਲਰ ਵੀ ਮਿਲਣਗੇ ਜਿੱਪ ਵਾਲਾ ਜੀ,
ਜ਼ਿੱਪਰ ਵਾਲਾ ਵੀ ਆ।
ਹੂੰ
ਹਾਂਜੀ, ਇਹ ਵਿਦਆਊਟ ਜ਼ਿੱਪ ਆ।
ਵਿਦਆਊਟ ਜਿੱਪ ਜੀ। ਕੈਪ ਵੀ ਹੈ ਸਰ ਨਾਲ।
ਹੂੰ ਅੱਛਾ, ਜ਼ਿਪ ਔਰ ਵਿਦਆਊਟ ਜ਼ਿਪ ਦੀ ਵੀ ਚੁਆਇਸ ਹੈ।
ਹਾਂਜੀ ਹਾਂਜੀ
ਠੀਕ ਹੈ ਜੀ। ਆਹ ਨਾਲ ਦੀ ਨਾਲ ਮੇਰੇ ਖਿਆਲ ਜੀਨ ਵਾਲਾ ਹੈ ਨਾ, ਇਹ ਅੰਦਰੋਂ ਬਹੁਤ ਵਾਰਮ ਹੈ।
ਇਹ ਜੀਨ ਵਾਲਾ। ਹਾਂਜੀ ਹਾਂਜੀ
ਤਾਂ ਸਾਥੀਓ, ਵੈਰਾਈਟੀ ਇਹਨਾਂ ਕੋਲ ਬਹੁਤ ਸਾਰੀ ਆ। ਤੁਸੀਂ ਆ ਦੇਖੋ, ਸਲੀਵਲੈਸ ਜੈਕਟ ਵੀ ਇਹਨਾਂ ਕੋਲ ਹੈ। ਇਹ ਵੀ ਸਾਡੀਆਂ ਛੋਟੀਆਂ ਭੈਣਾਂ ਤੇ ਧੀਆਂ ਵਾਸਤੇ ਤੁਸੀਂ ਇੱਥੋਂ ਲੈ ਸਕਦੇ ਹੋ। ਪ੍ਰਾਈਸ ਬਹੁਤ ਜੈਨੂਅਨ ਆ, ਮਤਲਬ ਇਹੋ ਜਿਹਾ ਸਟਾਕ ਇਹਨਾਂ ਕੋਲ ਹੈ ਵਿਦ ਬ੍ਰਿਲੀਅੰਟ ਸਟਫ, ਇੰਪ੍ਰੈਸਿਵ ਬਹੁਤ ਹੈ ਹਰ ਇੱਕ ਆਰਟੀਕਲ, ਜਿਹੜਾ ਤੁਹਾਨੂੰ ਸ਼ਹਿਰ 'ਚ ਬਹੁਤ ਮਹਿੰਗਾ ਮਿਲਣ ਵਾਲਾ ਹੈ।
ਹਾਂਜੀ
ਔਰ
ਇਹਦਾ ਪ੍ਰਾਈਸ ਦੱਸ ਦਿਓ ਤੁਸੀਂ ਸਰ।
ਨੌ ਸੌ ਤੁਹਾਡਾ ਰੇਟ ਡਿਸਕਾਊਂਟਡ ਕਰਕੇ ਮੈਂ ਕਹਿ ਰਿਹਾ ਛੇ ਸੌ।
ਡਿਸਕਾਊਂਟ ਤੇ ਦੇਖ ਲਓ।
ਯਾਰ, ਮਤਲਬ ਕੋਈ ਵੀ ਪੀਸ ਛੱਡਣ ਵਾਲਾ ਨਹੀਂ ਆ।
ਨਹੀਂ ਸਰ ਸਰ
ਮਤਲਬ ਸਰਦੀਆਂ ਦੀ ਹਰ ਤਰ੍ਹਾਂ ਦੀ ਤੁਹਾਡੀ ਜਿਹੜੀ ਸ਼ਾਪਿੰਗ ਇੱਥੋਂ ਹੋ ਸਕਦੀ ਹੈ, ਚਾਹੇ ਤੁਸੀਂ ਸਲੀਵਲੈਸ ਜੈਕਟ ਲੈਣੀ ਹੈ, ਚਾਹੇ ਤੁਸੀਂ ਸ਼ਾਰਟ ਹੁੱਡੀ ਲੈਣੀ ਹੈ, ਚਾਹੇ ਤੁਸੀਂ ਕੋਈ ਵੀ ਡਿਜ਼ਾਈਨੇਬਲ ਜੈਕਟ ਲੈਣੀ ਹੈ, ਜ਼ਿਪਰ ਲੈਣਾ, ਸਾਡੀਆਂ ਭੈਣਾਂ ਨੇ, ਸਾਡੇ ਭਰਾਵਾਂ ਨੇ, ਕੋਈ ਵੀ ਵੈਰਾਈਟੀ, ਕੋਈ ਵੀ ਕਿਸੇ ਵੀ ਤਰੀਕੇ ਦਾ ਆਰਟੀਕਲ ਪਹਿਨਣ ਦਾ ਤੁਹਾਡਾ ਸ਼ੌਂਕ ਹੈ, ਤਾਂ ਇਸ ਇੱਕੋ ਛੱਤ ਥੱਲੇ ਜਿਹੜੀ ਉਹ ਤੁਹਾਡੀ ਡਿਜ਼ਾਇਰ ਪੂਰੀ ਹੋ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ।
ਲੇਕਿਨ ਰੇਟ ਜਿਹੜਾ ਆ ਬਹੁਤ ਜੈਨੂਅਨ ਆ। ਜੇਕਰ ਐਦਾਂ ਦਾ ਬਲੇਜ਼ਰ ਤੁਹਾਨੂੰ ਬਾਹਰ ਪੈਂਹਠ ਸੌ ਰੁਪਏ ਦਾ ਮਿਲਦਾ, ਉਹਦੇ ਨਾਲੋਂ ਵੀ ਬੈਟਰ ਕੁਆਲਿਟੀ ਜੇ ਤੁਸੀਂ ਕੰਪੈਰੀਜ਼ਨ ਕਰੋਗੇ ਔਰ ਫਿਨਿਸ਼ਿੰਗ, ਤੁਸੀਂ ਇਹਨਾਂ ਦਾ ਸਟੱਫ ਦੇਖੋਗੇ, ਤੁਸੀਂ ਇਹਨਾਂ ਦੀ ਸਫਾਈ ਦੇਖੋਗੇ, ਤੁਹਾਨੂੰ ਇਹ ਲੱਗੂਗਾ ਕਿ ਕੁਆਲਿਟੀ ਵਿੱਚ ਕਿਤੇ ਵੀ ਕੋਈ ਕੰਪਰੋਮਾਈਜ਼ ਨਹੀਂ ਕੀਤਾ ਗਿਆ। ਪਰ ਕਿੱਥੇ ਬਾਹਰ ਤੁਸੀਂ ਮਿਨੀਮਮ ਤੋਂ ਮਿਨੀਮਮ ਪੈਂਹਠ ਸੌ ਚ ਇੱਦਾਂ ਦਾ ਬਲੇਜ਼ਰ ਲਓਗੇ, ਇੱਥੇ ਕੀਮਤ ਹੈ ਦੋ ਹਜ਼ਾਰ। ਤੇ ਤੁਹਾਨੂੰ ਦੱਸਿਆ ਕਿ ਜੈਕਟਸ ਦੀ ਕੀਮਤ ਗਿਆਰਾਂ ਸੌ ਤੋਂ ਲੈ ਕੇ ਚੌਦਾਂ ਪੰਦਰਾਂ ਸੌ ਤੱਕ ਤੁਹਾਨੂੰ ਹਰ ਇੱਕ ਨਵੀਂ ਵੈਰਾਈਟੀ ਮਿਲ ਜਾਂਦੀ ਹੈ ਜਿਹੜੀ ਅੱਜ ਕੱਲ੍ਹ ਟ੍ਰੈਂਡ ਵਿੱਚ ਹੈ। ਔਰ ਫਿਰ ਤੁਹਾਨੂੰ ਇਦਾਂ ਲੱਗਦਾ ਕਿ ਕੋਈ ਇਹੋ ਜਿਹਾ ਪ੍ਰੋਡਕਟ ਇੱਥੇ ਹੈ ਜਿਹੜਾ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਇਹ ਅਵੇਲੇਬਲ ਕਰਵਾ ਦਿੰਦੇ ਆ। ਤਾਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ, ਇੱਕ ਕੱਪੜਾ ਲੈਣ ਆਉਂਗੇ, ਚਾਰ ਲੈ ਕੇ ਜਾਓਗੇ, ਉਹ ਤੁਹਾਨੂੰ ਸਮਝਾ ਦਿੱਤਾ ਕੰਪੈਰੀਜ਼ਨ ਕਿਵੇਂ ਕਿ ਜੇ ਤੇਤੀ ਸੌ ਦੀ ਮੈਂ ਸ਼ਾਪਿੰਗ ਕਰਦਾ, ਵਿਚ ਮੀਨਸ ਦੋ ਹਜ਼ਾਰ ਦਾ ਇਹ ਬਲੇਜ਼ਰ, ਤੇਰਾਂ ਸੌ ਦੀ ਜੈਕਟ, ਤਾਂ ਮੈਂ ਉਹਦੇ ਸਿਮਿਲਰਲੀ ਆਪਣੀ ਵਾਈਫ ਲਈ, ਆਪਣੀ ਭੈਣ ਲਈ ਵੀ ਇੱਕ ਬਲੇਜ਼ਰ ਤੇ ਇੱਕ ਜਿਹੜੀ ਹੈ ਜੈਕਟ ਹੈ ਫਲਫੀ, ਉਹ ਵੀ ਲੈ ਸਕਦਾ ਸਿਰਫ ਚੌਂਹਠ ਪੈਂਹਠ ਸੌ ਰੁਪਏ ਵਿੱਚ। ਮਤਲਬ ਦੋ ਸੌ ਰੁਪਇਆ ਤਾਂ ਬਚ ਗਿਆ, ਪਰ ਉਹਦੇ ਨਾਲ ਇੱਕ ਦੀ ਜਗ੍ਹਾ ਚਾਰ ਜਿਹੜੇ ਆ ਵਾਰਮ ਕੱਪੜੇ ਮੈਂ ਇੱਥੋਂ ਲੈ ਕੇ ਜਾਵਾਂਗਾ ਆਪਣੇ ਲਈ ਤੇ ਆਪਣੇ ਪਰਿਵਾਰ ਲਈ। ਜੇ ਤੁਸੀਂ ਥੋੜੇ ਪੈਸੇ ਹੋਰ ਖਰਚੋ ਤਾਂ ਤੁਹਾਡੇ ਬੱਚਿਆਂ ਲਈ ਵੀ ਤੁਹਾਨੂੰ ਇੱਥੋਂ ਬਹੁਤ ਸਾਰਾ ਸਟਾਕ ਮਿਲ ਸਕਦਾ। ਐਡਰੈਸ ਤੁਹਾਨੂੰ ਕਨਫਰਮ ਕਰ ਦਿੰਦੇ, ਥੱਲੇ ਜਿਹੜੀ ਪੱਟੀ ਚੱਲ ਰਹੀ ਹੈ ਤੁਸੀਂ ਉੱਥੋਂ ਐਡਰੈਸ ਵੀ ਪੜ੍ਹ ਸਕਦੇ ਹੋ, ਇਹਨਾਂ ਦਾ ਨੰਬਰ ਵੀ ਲੈ ਸਕਦੇ ਹੋ। ਪਰ ਅਸੀਂ ਤਾਂ ਇਹੀ ਕਵਾਂਗੇ ਤੁਸੀਂ ਆਓ, ਵਿਜ਼ਿਟ ਕਰੋ, ਲੇਕਿਨ ਪਹਿਲੇ ਇਸਤੇਮਾਲ ਕरें ਫਿਰ ਵਿਸ਼ਵਾਸ ਕरें। ਔਰ ਮੈਨੂੰ ਉਮੀਦ ਹੈ ਇਹ ਤੁਹਾਨੂੰ ਨਿਰਾਸ਼ ਨਹੀਂ ਕਰੂਗੇ। ਫਿਰ ਵੀ ਤੁਹਾਡਾ ਕਿਹੋ ਜਿਹਾ ਤਜਰਬਾ ਰਿਹਾ ਤੁਸੀਂ ਸਾਨੂੰ ਕਮੈਂਟ ਵਿੱਚ ਦੱਸ ਸਕਦੇ ਹੋ। ਉਮੀਦ ਕਰਦੇ ਤੁਸੀਂ ਜ਼ਰੂਰ ਇੱਥੇ ਆਓਗੇ ਤੇ ਇਸ ਸੀਜ਼ਨ ਆਪਣੇ ਮਨ ਚਾਹੇ ਆਪਣੇ ਫੇਵਰੇਟ ਜਿਹੜੇ ਵਾਰਮ ਕਲੋਥਸ ਪਾਉਂਗੇ ਤੇ ਲੋਕ ਤੁਹਾਨੂੰ ਪੁੱਛਣਗੇ ਯਾਰ ਕਿੱਥੋਂ ਖਰੀਦਿਆ, ਮੈਨੂੰ ਵੀ ਦੱਸ ਦੇ। ਬਹੁਤ ਸ਼ੁਕਰੀਆ ਜੀ, ਬਹੁਤ ਜਲਦੀ ਫਿਰ ਤੋਂ ਮਿਲਾਂਗੇ। ਧੰਨਵਾਦ, ਰੱਬ ਰਾਖਾ।